ਸੂਆ ਜੀ ਇਹ।
ਅੱਛਾ ਜੀ, ਆਹ ਲਓ ਜੀ, ਫੇਸ ਵਿਖਾ ਦਿਓ।
ਹਾਂਜੀ,
ਦੂਜਾ ਸੂਆ ਖੋਲ ਕੇ ਸੋਨੀ ਵੀਰੇ ਦਿਖਾ ਦਿਆ ਜੀ, ਖੋਲ। ਆ ਲੈ ਜੀ, ਆਹ ਦੇਖੋ, ਆਹ ਇਸ ਵਕਤ ਬੋਲਾ ਕਿੰਨਾ ਹੋਊ ਇਹਦੇ ਥੱਲੇ।
ਇਹ ਕੋ ਗਿਆਰਾਂ ਲੀਟਰ ਸੇ ਸਭ ਬੋਲਾ ਹੈਗਾ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸਰਹਾਲੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਇੱਕ ਸੜਕ ਪਿੰਡ ਸੁਹਾਵੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਬਿਲਕੁਲ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਚੜ੍ਹਦੇ ਪਾਸੇ ਵੱਲ ਵੀਰ ਜੱਜ ਹੋਣਾਂ ਦੀਆਂ ਬਾਈਕਾਂ ਨੇ। ਪਹਿਲਾਂ ਵੀ ਆਪਾਂ ਇਸ ਕੋਲੋਂ ਕਾਫੀ ਵੀਡੀਓ ਪਾਈਆਂ ਨੇ। ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਟੋਟਲ ਸੱਤ ਕਰਾ ਕੇ ਦਿਖਾਉਣੇ ਆ, ਜਿਹਦੇ ਵਿੱਚ ਤੁਸੀਂ ਵੇਖੋਗੇ ਇੱਕ ਪਾਸੇ ਪੰਜ ਮੱਝਾਂ ਝੋਟੀਆਂ ਨੇ, ਇੱਕ ਹੀ ਮੱਝ ਜਿਹੜੀ ਗੱਭਣ ਤੁਹਾਨੂੰ ਦਿਖਾਵਾਂਗੇ, ਬਾਕੀ ਚਾਰ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਇੱਧਰ ਤਿੰਨ ਵਹਿੜਾਂ ਹੋਣਗੀਆਂ, ਠੀਕ ਆ ਜੀ, ਜਿਹਦੇ ਵਿੱਚੋਂ ਮੈਨੂੰ ਲੱਗਦਾ ਵੀ ਜੱਜ ਦੋ ਵਹਿੜਾਂ ਸੂਈਆਂ ਨੇ ਵੀਰ, ਇੱਕ ਗੱਭਣ ਵਹਿੜ।
ਦੋ ਸੂਈਆਂ ਜੀ, ਇੱਕ ਗੱਬਣਾ, ਗੋਰੀ ਗੱਬਣਾ ਜੀ।
ਠੀਕ ਹੈ ਜੀ, ਦੋ ਵਹਿੜਾਂ ਸੂਈਆਂ ਆਪਣੇ ਕੋਲ, ਠੀਕ ਹੈ ਜੀ।
ਹਾਂਜੀ, ਦੋ ਸੂਈਆਂ ਜੀ, ਇੱਕ ਡੱਬੀ, ਦੋ ਮਗਰ ਵੱਛੀਆਂ।
ਇਹ ਦੋ ਮਗਰੀ ਬੱਚੀਆਂ ਨੇ, ਬਾਕੀ ਪ੍ਰੋਪਰ ਡਿਟੇਲ ਆਪਾਂ ਲਵਾਂਗੇ। ਅੱਜ ਤਰੀਕ ਇੱਕ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਮਾਲ ਦੋਸਤੋ ਜ਼ਿਆਦਾ ਸੋਇਆ ਸਵਾਇਆ, ਸਾਰੇ ਭਰਾਵਾਂ ਨੂੰ ਬੇਨਤੀ ਰਿਕਵੈਸਟ ਕਰਦੇ ਆ, ਆਨਲਾਈਨ ਸੌਦੇ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਇੱਥੇ ਆਣ ਕੇ ਆਪਦੀ ਅੱਖੀ ਜ਼ਰੂਰ ਵੇਖਿਆ ਕਰੋ ਚੀਜ਼ ਨੂੰ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਤਸੱਲੀ ਮੇਰਾ ਭਰਾ ਜ਼ਰੂਰ ਕਰ ਲਿਆ ਕਰੋ। ਆਪਾਂ ਹਮੇਸ਼ਾ ਹੀ ਕਹਿੰਦੇ ਆ, ਆਪਣਾ ਸਾਈ ਬੇਨਾ ਪੱਕਾ ਪਾਓ, ਪੱਕਾ ਸਾਈ ਬੇਨਾ ਪਾ ਕੇ ਡੱਕੋ ਵਪਾਰੀ ਵੀਰ ਨੂੰ, ਇੱਕ ਟਾਈਮ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਬਾਕੀ ਮਾਲ ਰੂਟੀਨ ਦੇ ਵਿੱਚ ਆਉਂਦਾ, ਪੰਜ ਸੱਤ ਨਗ ਜਿਹੜੇ ਆ ਇਸ ਅੱਡੇ ਤੇ ਇਸ ਕਿੱਲੇ ਤੇ ਮੌਜੂਦ ਹੁੰਦੇ ਆ। ਜਦੋਂ ਮਰਜ਼ੀ ਮੇਰੇ ਭਰਾ ਤੁਸੀਂ ਡਾਇਰੈਕਟ ਵੀ ਕਾਲ ਕਰਕੇ ਆ ਜਾਓਗੇ, ਪੰਜ ਸੱਤ ਪਸ਼ੂ ਤੁਹਾਨੂੰ ਮਿਲਣਗੇ ਮਿਲਣਗੇ। ਸਭ ਤੋਂ ਪਹਿਲਾਂ ਜੱਜ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਹਿਬ ਜੀ, ਹੋਰ ਠੀਕ ਠਾਕ?
ਸੋਨੇ ਕੀ ਹਾਲ ਆ?
ਠੀਕ ਠਾਕ, ਵਧੀਆ ਜੀ।
ਠੀਕ ਠਾਕ ਜੀ। ਲੈ ਵੀ ਜੱਜ, ਅੱਜ ਵੀਰੇ ਆਪਣੇ ਕੋਲ ਤਕਰੀਬਨ ਸੱਤ ਕੁ ਨਗ, ਜਿਵੇਂ ਜ਼ਿਕਰ ਕਰ ਦਿੱਤਾ ਆਪਾਂ, ਅੱਠ ਨੇ, ਪੰਜ ਮੱਝਾਂ ਆ, ਤਿੰਨ ਤਿੰਨ ਗਾਈ, ਅੱਠ ਨਗ ਨੇ ਟੋਟਲ, ਠੀਕ ਆ ਜੀ, ਅੱਠ ਨਗ ਨੇ, ਜਿਹਦੇ ਵਿੱਚੋਂ ਦੋ ਹੀ ਨਗ ਆਪਣੇ ਕੋਲ ਗੱਭਣ ਆ, ਬਾਕੀ ਸਾਰਾ ਮਾਲ ਸੋਇਆ।
ਅੱਠ ਅੱਠ ਜੀ। ਹਾਂਜੀ, ਅੱਠ ਪਸ਼ੂ। ਹਾਂਜੀ, ਤਿੰਨ ਗਾਵਾਂ ਜੀ। ਹਾਂਜੀ, ਅੱਠ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਸਭ ਤਿਆਰ ਆ ਜੀ, ਸੂਈਆਂ। ਹਾਂਜੀ,
ਠੀਕ ਆ ਜੀ। ਤੇ ਬਾਕੀ ਸ਼ੁਰੂਆਤ ਜੱਜ ਵੀਰੇ ਕਿਹੜੇ ਪਾਸੇ ਕਰਦਾ?
ਸ਼ੁਰੂਆਤ ਇਹ ਝੋਟੀ ਤੋਂ ਕਰ ਲੈਂਦੇ ਆ ਜੀ, ਗੱਬੜ ਤੋਂ ਜੀ।
ਇੱਕ ਗੱਲ ਆ, ਰੇਟ ਫਿਰ ਬਿਲਕੁਲ ਜਾਇਜ਼ ਹੀ ਆ।
ਬਿਲਕੁਲ ਜਾਇਜ਼ ਰੇਟ ਦੱਸਾਂਗੇ ਜੀ।
ਮਤਲਬ ਇੱਕ ਤਾਂ ਸੋਨੇ ਵੀਰ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਸਾਰੇ ਬੰਨੇ ਪਾਣੀ ਪਾਣੀ ਹੜ੍ਹ ਆਏ ਹੋਏ ਆ, ਤੇ ਕਿਤੇ ਨਾ ਕਿਤੇ ਹਰੇਕ ਭਰਾ ਨੂੰ ਮਾਰ ਪੈਂਦੀ ਆ।
ਹਾਂ ਹਾਂਜੀ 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 ਹਾਂਜੀ
ਜਾਇਜ਼ ਰੇਟਾਂ ਦੇ ਵਿੱਚ ਹੀ ਪਸ਼ੂ ਦੇ ਦਈਏ ਆਪਾਂ, ਘੱਟੋ ਘੱਟ ਵੀ ਜਿੰਨਾ ਚਿਰ ਚਲੋ ਇੱਕ ਮਾਹੌਲ ਜਿਹੜੇ ਸਿੱਧੇ ਸਾਦੇ ਨਹੀਂ ਹੁੰਦੇ ਹੈਗੇ, ਉਹਨਾਂ ਚਿਰ ਤੱਕ ਆਪਾਂ ਹਮੇਸ਼ਾ ਥੋੜੀ ਕਮਾਈ ਕਰ ਲਈਏ ਤੇ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਦੇ ਦਈਏ।
ਬਿਲਕੁਲ ਜਾਇਜ਼ ਰੇਟ ਤੇ ਦਾਂਗੇ ਜੀ। ਹਾਂਜੀ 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 ਬਿਲਕੁਲ ਜਾਇਜ਼ ਦਵਾਂਗੇ, ਬਿਲਕੁਲ ਜਾਇਜ਼।
ਸੋ ਸ਼ੁਰੂਆਤ ਕਰਦੇ ਹਾਂ ਦੋਸਤੋ, ਵੀਡੀਓ ਨੂੰ ਪੂਰੀ ਐਂਡ ਤੱਕ ਦੇਖ ਲਿਆ ਜੇ। ਕਿਹੜੇ ਪਾਸਿਓਂ ਵੀਰ ਕਰਦੇ ਹਾਂ ਸ਼ੁਰੂਆਤ?
ਗੱਬਣ ਮੈਂ ਕਰ ਲਈ ਝੋਟੀ ਤੋਂ।
ਇਧਰੋਂ ਕਰਦੇ ਹਾਂ।
ਹਾਂਜੀ,
ਫਸਟ ਆਪਾਂ ਜਿਹੜੀ ਤੁਹਾਨੂੰ ਦਿਖਾਉਣੀ ਆ, ਪਹਿਲੇ ਨੰਬਰ ਤੇ ਇੱਕ ਮੱਝ ਦਿਖਾ ਦਿੰਨੇ ਆ।
ਉਹ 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 ਗੱਬਣ।
ਸੋਨੇ ਇਧਰਲੇ ਪਾਸਿਓਂ ਕਰ ਲਓ, ਇਹ ਗੱਭਣ ਮੈਂ ਇਹ ਪੂਰੀ ਤਸੱਲੀ ਨਾਲ ਦਿਖਾ ਦੇ ਜਸ਼ਨ ਪੁੱਤ, ਚੰਗੀ ਤਸੱਲੀ ਨਾਲ ਕੈਮਰਾ ਕੁਮਰਾ ਮਾਰਦੇ ਥੱਲੇ।
ਹਾਂਜੀ, ਇਹ ਗੱਬਣ ਹੈ ਝੋਟੀ।
ਇਹ ਗੱਭਣ ਮੱਝ ਆ, ਕਿੰਨਵਾਂ ਸੂਆ ਇਹ ਮੱਝ ਸੁੰਦੀ ਆ?
ਇਹ ਤੀਜਾ ਸੂਆ ਸੂਣਾ ਜੀ ਭੈਣੇ, ਦੋ ਸੂਏ ਸੂਈ ਆ, ਤੀਜਾ ਸੂਆ ਸਾਨੂੰ ਸਭ ਸੂਣਾ ਮੈਨੇ।
ਤੀਜਾ। ਠੀਕ ਆ ਜੀ।
ਹਾਂਜੀ, ਅਜੇ ਚਾਰ ਦਿਨ ਰਹਿੰਦੇ ਆ ਜੀ।
ਹੂੰ ਆ ਦੇਖੋ ਜੀ, ਸੋ ਤੀਜਾ ਸੂਆ, ਠੀਕ ਆ ਜੀ। ਆ ਦੇਖੋ, ਆ ਲਓ, ਆਹ ਦੇਖੋ ਜੀ, ਠੀਕ ਆ। ਸੋ ਦੋ ਚਾਰ ਕੁ ਦਿਨ ਲੈ ਜੂਓ ਜੇ ਖਿੱਚ ਕੇ।
ਹਾਂਜੀ, ਚਾਰ ਤਰੀਕ ਨੂੰ ਦਿਨ ਪੂਰੇ ਹੋਣੇ ਸੰਧੂ ਸਾਹਿਬ ਦੇ।
ਠੀਕ ਆ ਜੀ।
ਹਾਂਜੀ
ਲਓ ਜੀ, ਸਿੰਗਲ ਹੱਡੀ ਆ ਉਤੋਂ ਬਿਲਕੁਲ। ਬਾਕੀ ਫੁਲਕਾਰੀ ਵੀਰ ਨੇ ਪਾਈ ਹੈ, ਚਲੋ ਸ਼ੌਂਕ ਦੇ ਨਾਲ। ਮਾਲ ਇਹਨਾਂ ਕੋਲ ਸਾਫ ਸੁਥਰਾ ਹੀ ਹੁੰਦਾ। ਐਨੀਮਲ ਚੰਗੀ ਝੋਟੀ ਆ, ਤੀਜਾ ਸੂਆ ਇਹਨੇ ਸੂਣਾ। ਇਹ ਲੈ ਜੇ ਪੰਜ, ਲੈ ਜੇ ਚਾਰ, ਠੀਕ ਆ ਜੀ, ਦਿਨ ਇੰਨੇ ਕੁ ਕੱਢਦੀ ਆ।
ਸੰਧੂ ਸਾਹਿਬ, ਚੰਗੀ ਏਰੀ ਦੀ ਮੱਝ ਆ, ਦੁੱਧ ਪੰਦਰਾਂ ਕਿਲੋ ਦੂਜੇ ਸੂਏ ਝੋਟੀ ਦੇ ਦਿੱਤਾ ਨੇ, ਬਹੁਤ ਚੰਗੀ ਏਰੀ ਦੀ ਆ।
ਹੂੰ ਆਹ ਦੇਖੋ। ਸੋ ਬਾਕੀ ਬਿਲਕੁਲ ਅਰਲੀਆਂ ਵਰਗੇ ਥਣ ਆ, ਸਪੇਸ ਵੰਡ ਤੁਹਾਡੇ ਸਾਹਮਣੇ ਆ। ਤੇ ਫੇਸ ਕੁਆਲਿਟੀ ਇੱਕ ਵਾਰ ਦਿਖਾ ਦਿਓ, ਮੂੰਹ ਫਰੰਟ ਤੋਂ ਦਿਖਾ ਦਿਆ ਜੀ। ਸਿੰਗ ਸੁੰਗ ਦੀ ਬਣਤਰ ਵੀ ਚੰਗੀ ਆ। ਕੱਦ ਕਾਠ ਬਹੁਤ ਪਿਆਰਾ ਮੈਂ ਤਾਂ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਆਮ ਨਾਰਮਲ ਚਲੋ ਮੱਝਾਂ ਆਪਾਂ ਇਸੇ ਹਾਈਟ ਕੱਦ ਵਿੱਚ ਦੇਖਦੇ ਆ। ਭਾਂਡਾ ਭੁੰਡਾ ਬਹੁਤ ਸੋਹਣਾ, ਚੌਰਸ ਲੇਵਾ, ਠੀਕ ਆ। ਤੇ ਆਈ ਖਲੋਤੀ ਆ, ਚੌਂ ਪੰਜਾਂ ਦਿਨਾਂ ਦੇ ਵਿੱਚ ਤਿਆਰੀ ਕਰ ਜੂਗੀ। ਆ ਲੈ ਵੀ ਤੋਰ ਕੇ ਵੀਰ ਸੋਨੀ ਐਨ ਦਿਖਾ ਦੇ।
ਬਾਹਰ ਕੱਢ ਸੋਨੀ, ਬਾਹਰ ਲਾਇਆ ਬਾਹਰ ਕੱਢ।
ਹਾਂ, ਤੇ ਸ਼ਿੰਗਾਰ ਸ਼ਿੰਗੂਰ ਫਿਰ ਜੱਜ ਵੀਰੇ ਬੜੀ ਟੌਰ ਕੱਢੀ ਹੈ।
ਸ਼ਿੰਗਾਰ ਤੋਂ ਸੰਧੂ ਸਾਹਿਬ ਕਰਨਾ ਪੈਂਦਾ ਨਾ ਜੀ।
ਹਾਂ, ਸ਼ਿੰਗਾਰ ਸ਼ਿੰਗੂਰ ਬਹੁਤ ਲਾਤਾ ਅੱਜ ਫੜ ਕੇ।
ਹਾਂਜੀ,
ਨਾਲੇ ਸੋਨੀ ਭਰਾ ਸਾਡਾ ਬੜਾ ਸ਼ੌਕੀਨ ਆ ਸ਼ਿਕਾਰ ਦਾ ਹੈ। ਹਾਂ, ਇੱਕ ਮਿੰਟ ਸੋਨੀ ਵੀਰ, ਇੱਕ ਮਿੰਟ। ਆ ਲੈ ਇਧਰੋਂ ਦਿਖਾ ਦਿਓ ਪੁੱਤ।
ਗਾਹ ਕਰ ਲਾ ਮਾੜੀ
ਸੋ ਲੇਵੇ ਦੀ ਕੁਆਲਿਟੀ ਦਿਖਾ ਦਿਓ ਬਹਿਣੀ ਵਾਲੇ ਪਾਸਿਓਂ।
ਛੱਡ।
ਲਓ ਜੀ, ਸੋ ਥਣ ਥੁਣ ਬਹੁਤ ਕੁਆਲਿਟੀ ਵਾਲਾ। ਬਾਕੀ ਮੇਰੇ ਭਰਾਵਾਂ ਨੇ ਤੁਸੀਂ ਤਸੱਲੀ ਨਾਲ ਦੇਖ ਹੀ ਲੈਣੀ ਆ। ਚੰਗੀ ਮੱਝ ਆ, ਤੀਜਾ ਸੂਆ ਸੂਣ ਦੀ ਪੂਰੀ ਤਿਆਰੀ ਤੇ ਆ।
ਸੰਧੂ ਸਾਹਿਬ, ਬਹੁਤ ਚੰਗੀ ਏਰੀ ਦੀ ਮੱਝ ਆ।
ਠੀਕ ਆ ਵੀਰ,
ਹਾਂਜੀ, ਲੋਕ ਆਪਣੇ ਦੇਸੀ ਮੈਨ ਬਹੁਤ ਚੰਗੀ ਏਰੀ ਦੀ ਮੱਝ ਆ।
ਠੀਕ ਆ ਜੀ, ਠੀਕ ਆ। ਲਓ ਜੀ, ਕਰੋ ਚੈੱਕ। ਸੋ ਅਡਰ ਵੀ ਬਹੁਤ ਸੋਹਣਾ ਬਣਾਈ ਫਿਰਦੀ ਕਰਮ ਵਾਲੀ, ਉਨੀ ਗਾਹ ਤੇ ਉਨੀ ਪਛਾਣ, ਠੀਕ ਆ। ਤੇ ਇਹ ਜੱਜ ਵੀਰੇ ਡਿਮਾਂਡ, ਇਹਦਾ ਮੁੱਲ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ ਅੱਜ?
ਡਿਮਾਂਡ ਸੰਧੂ ਸਾਹਿਬ ਇੱਕ ਪੈਂਤੀ ਕਰਦੇ ਆ ਇਹਦੀ।
ਆ ਇੱਕ ਪੈਂਤੀ।
ਹਾਂਜੀ,
ਆ ਲਓ ਜੀ, ਇੱਕ ਪੈਂਤੀ।
ਬਾਕੀ ਦੁੱਧ ਪੰਦਰਾਂ ਸੋਲਾਂ ਕਿਲੋ ਕਰਕੇ ਝੋਟੀ ਦਊਗੀ।
ਹਾਂ
ਚੰਗੀ ਏਰੀਏ ਦੀ, ਬਹੁਤ ਚੰਗੀ ਮੈਂ ਸਾਫ ਸੁਥਰੀ ਆ, ਠੰਡੀ ਆ।
ਵੀ ਨਾ ਇੱਕ ਪੈਂਤੀ, ਨਾ ਚੌਂਤੀ, ਨਾ ਤੇਤੀ, ਨਾ ਬੱਤੀ, ਉਹਦਾ ਪੰਜ ਹਜ਼ਾਰ ਹੀ ਨਾ ਲਾ ਦਈਏ। ਬਾਕੀ ਮੱਝ ਚੰਗੀ ਹੈ, ਜੇ ਤੀਹੋਂ ਅੰਦਰ ਹੁੰਦਾ ਤੇ ਤੀਹੋਂ ਹੋਰ ਕਰ ਦਈਏ, ਤੀਹੋਂ ਵੀ ਅੰਦਰੋਂ ਦੀ ਕਰ ਦਈਏ ਮਾਨਤਾਨ।
ਜਿੱਦਾਂ ਜਿੱਦਾਂ ਸੰਧੂ ਸਾਹਿਬ ਜਿੱਦਾਂ ਵੀ ਕਹੋਗੇ ਉਦਾਂ ਕਰਨਾ, ਜਿੱਦਾਂ ਵੀ ਕਹੋਗੇ ਸੰਧੂ ਸਾਹਿਬ, ਜੋ ਸੰਧੂ ਮਾਨ ਨਾਲ ਕਰਨਾ ਕਰ ਦੋ।
ਅਠਾਈ ਦੀ। ਲਓ ਵੀ ਅਠਾਈ ਦੀ ਵੀਰਾਂ ਦੇ ਵੀ ਦੇ ਦਾਂਗੇ। ਬਾਕੀ ਮੇਰੇ ਭਰਾ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਹਾਈਟ, ਕੱਦ, ਭਾਂਡਾ, ਲੇਵਾ ਪੂਰਾ ਵਧੀਆ, ਠੀਕ ਆ ਜੀ।
ਚਾਰ ਤਰੀਕ ਨੂੰ ਸੰਧੂ ਸਾਹਿਬ ਦੇ ਪੂਰੇ ਨੇ ਇਹਦੇ ਮੈਂ ਤੇ।
ਆ
ਹਾਂਜੀ, ਇਹ ਦੋ ਤੇ ਉੱਤੇ ਖੜ ਸਕਦੀ ਆ, ਮੈਂ ਬਣਦੀ ਬਹੁਤ ਆ, ਬਾਕੀ ਦੁੱਧ ਵਾਲੀ ਮੱਝ ਆ।
ਹੂੰ ਵੀ ਚਾਰ ਪੰਜ ਦਿਨ ਲੈ ਗਈ ਕਰਮ ਵਾਲੀ, ਠੀਕ ਆ।
ਹਾਂਜੀ, ਪਤਲੀ ਚਮੜੀ ਦੀ, ਹਾਂਜੀ, ਬਹੁਤ ਵਧੀਆ ਝੋਟੀ ਆ।
ਸੋ ਹੋਰ ਚੰਗੀ ਤਿਆਰੀ ਕਰ ਜੂਗੀ।
ਹਾਂਜੀ
ਇੱਕ ਲੱਖ ਅਠਾਈ ਹਜ਼ਾਰ ਦੀ ਇਹ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ, ਠੀਕ ਆ। ਮਾਰੋ ਝਾਤ, ਬਹੁਤ ਵਧੀਆ। ਸੈਕਿੰਡ ਨੰਬਰ ਤੇ ਇਧਰ ਆ ਜਾਈਏ ਤੇ ਇੱਕ ਜੱਜ ਆਪਣੇ ਕੋਲ ਸੈਕਿੰਡ ਨੰਬਰ ਤੇ ਇਹ ਮੱਝ ਸੂਈ ਸਵਾਈ ਆ।
ਸੰਧੂ ਸਾਹਿਬ, ਇਹਨੂੰ ਸੂਈ ਨੂੰ ਬਾਰਾਂ ਦਿਨ ਹੋ ਗਏ, ਦਸ ਬਾਰਾਂ ਦਿਨ।
ਠੀਕ ਹੈ ਜੀ।
ਇਹਦੇ ਕੋਲ ਜਿਹੜਾ ਸਹੀ ਦੁੱਧ ਆਪਾਂ ਕਹਿੰਦੇ ਦੇਣਾ ਚੋਗੇ ਦੋ ਟਾਈਮ ਚੌਦਾਂ ਕਿਲੋ ਦੁੱਧ ਦਵਾਂਗੇ, ਥੱਲੇ ਟਾਇਰ ਨਿੱਗਰ ਆ।
ਹੂੰ ਹੂੰ ਆ
ਚੌਦਾਂ ਲੀਟਰ ਦੁੱਧ ਭਾਵੇਂ ਚਾਰ ਟਾਈਮ ਆਪਣੇ ਘਰ ਕੋਈ ਗਰੰਟੀ ਦੇ ਲੈ, ਭਾਵੇਂ ਕੋਈ ਚਾਰ ਟਾਈਮ ਆਪਣੇ ਘਰ ਆ ਕੇ ਮੈਂ ਚੋਲੇ, ਚੌਦਾਂ ਕਿਲੋ ਦੁੱਧ ਦਵਾਂਗੇ ਮੈਂ ਸਹੀ ਦਵਾਂਗੇ।
ਹੂੰ ਚੌਦਾਂ ਕਿਲੋ ਦੁੱਧ ਹਾਜ਼ਰ ਆ।
ਆਇਓ ਆਪਣੇ ਕੋਲ ਚਾਰ ਟਾਈਮ ਤਿੰਨ ਟਾਈਮ ਚੋਗੇ ਖੜੇ ਸੰਧੂ ਸਾਹਿਬ ਮੈਂ। ਹਾਂਜੀ, ਇਹਨੂੰ ਦਸ ਬਾਰਾਂ ਦਿਨ ਹੋ ਗਏ ਜੀ, ਕੱਟਾ ਮਗਰ।
ਹਾਂ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਦਸ ਬਾਰਾਂ ਦਿਨ।
ਹਾਂਜੀ ਹਾਂਜੀ
ਮਗਰ ਕੱਟਾ ਆ ਗਿਆ, ਠੀਕ ਆ ਜੀ। ਇਹ ਮਗਰ ਮੇਲ ਕਾਫ ਆ, ਕੱਟਾ।
ਤੇ ਚੌਦਾਂ ਲੀਟਰ ਜੱਜ ਦਾ ਵੀ ਤੇ ਥੱਲੇ ਕੋਈ ਵੀ ਦੋ ਟਾਈਮ ਚਾਰ ਟਾਈਮ ਚੋਕੇ ਤਸੱਲੀ ਕਰ ਲੇ। ਇਹ ਮਗਰ ਕੱਟਾ ਅੱਠਾਂ ਦਸਾਂ ਕੁ ਦਿਨਾਂ ਦਾ।
ਹਾਂਜੀ ਹਾਂਜੀ।
ਠੀਕ ਆ, ਸੂਬਿਆਂ ਦੇ ਵਿੱਚ ਹੋਊ ਤੀਜੇ ਕ।
ਦੂਜਾ ਸੂਆ ਜੀ ਇਹ।
ਅੱਛਾ ਜੀ, ਆਹ ਲਓ ਜੀ, ਫੇਸ ਵਿਖਾ ਦਿਓ।
ਹਾਂਜੀ।
ਦੂਜਾ ਸੂਆ ਖੋਲ ਕੇ ਸੋਨੀ ਵੀਰੇ ਦਿਖਾ ਦਿਆ ਜੀ, ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਟਾਈਮ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਡੇਢ ਕੁ ਵਜੇ ਤਕਰੀਬਨ, ਇੱਕ ਡੇਢ ਕੁ ਵਜੇ ਦਾ ਦੁਪਹਿਰ ਦਾ ਸਮਾਂ ਹੈ। ਤੇ ਕੋਈ ਵੀ ਸੱਜਣ ਮੇਰਾ ਵੀਰ, ਹਮੇਸ਼ਾ ਹੀ ਆਪਾਂ ਨੋਟ ਕਰਾ ਦਈਦਾ ਵੀ ਸੂਏ ਸਵਾਏ ਪਸ਼ੂ ਆ, ਬੇਸ਼ੱਕ ਬੇਧੜਕ ਪੈਸੇ ਲਾਉਣੇ ਆ ਤੁਸੀਂ, ਰਕਮ ਚੰਗੀ ਲੱਗ ਜਾਂਦੀ ਹੈ ਪਸ਼ੂ ਖਰੀਦਣ ਲੱਗਿਆ। ਆਪਣੀ ਦੋ ਟਾਈਮ ਤਿੰਨ ਟਾਈਮ ਚੋਗੇ, ਲੀਟਰ ਮਾਰ ਕੇ, ਚਾਹੇ ਕੰਡਾ ਕਰਨਾ ਕਿਸੇ ਨੇ ਚਾਹੇ ਲੀਟਰ ਮਾਰਨਾ, ਤਸੱਲੀ ਕਰਕੇ ਲੈ ਕੇ ਜਾਓ। ਥੋੜਾ ਜਿਹਾ ਜਸ਼ਨ ਪੁੱਤਰ ਲਾਗਿਓ ਤਸੱਲੀ ਨਾਲ ਦਿਖਾ ਦੇ ਮਾੜਾ ਜਿਹਾ ਲੇਵਾ ਮਾਰ ਕੇ ਚੰਗੀ ਤਰ੍ਹਾਂ ਕੈਮਰਾ।
ਖੜੀ ਹੋ ਗਈ।
ਬਾਕੀ ਜੱਜ ਵੀਰੇ ਦੂਜਾ ਧਾਰਾ ਧੁਰੋਂ ਦੀ ਬਰਾਬਰ ਬਿਲਕੁਲ।
ਧਾਰਾਂ ਨੇ ਬਰਾਬਰ ਹੈ ਸੰਧੂ ਸਾਹਿਬ।
ਠੀਕ ਹੈ ਜੀ, ਆ ਲੈ ਜੀ, ਆ ਦੇਖੋ, ਆ ਦੇਖੋ ਜੀ, ਲੈ ਵੀ ਧਾਰ ਧੂਰ ਅਗਲੇ ਪਿਛਲੇ ਦਿਨ ਬਰਾਬਰ।
ਇਹ ਇੱਕੋ ਜਿਹੇ ਥਾਂ ਸੰਧੂ ਸਾਹਿਬ, ਕੋਈ ਇਹ ਮੈਂ ਭੂਰ ਛਿੱਟਾ ਜਾਂ ਪੋਲੀ ਚਵਾਈ ਦੀ ਮੈਂ ਇਹ ਨਹੀਂ ਵੀ ਕੋਈ ਦਵਾਈ ਮੰਗਦੀ ਹੋਊਗੀ, ਠੀਕ ਹੈ ਜੀ।
ਹੂੰ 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 ਹੂੰ
ਬਾਕੀ ਦੁੱਧ ਜਿੰਨਾ ਕਿਹਾ ਉਹਨੇ ਨਹੀਂ, ਇਹ ਨਹੀਂ ਵੀ ਜਿਹੜੀ ਕਹਿ ਤਾ ਚੌਦਾਂ ਨਿਕਲੂ ਦਸ, ਠੀਕ ਹੈ, ਭਾਵੇਂ ਕੋਈ ਚਾਰ ਟਾਈਮ ਤਸੱਲੀ ਕਰੇ, ਠੀਕ ਹੈ ਜੀ।
ਹੂੰ ਹੂੰ ਲਓ ਵੀ ਬਸ ਲੇਵਾ ਚੱਡਾ ਜਿਹੜਾ ਇਹ ਨਿੱਗਰ ਆ ਪੂਰਾ।
ਨਿੱਗਰ ਆਈ ਬਿਲਕੁਲ, ਮੈਂ ਨਿੱਗਰ ਚੱਡਦੀ, ਬਾਕੀ ਦੁੱਧ ਚੋਗੇ ਦੇਵਾਂਗੇ ਨਾ ਜਿਹੜਾ ਕਰਾ।
ਹਾਂ ਹਾਂ, ਵਿਖਾਲਾ ਕਈ ਵਾਰ ਉਹਨਾਂ ਵਿਖਾਲਾ ਘੱਟ ਵਿਖਾਉਂਦੀ ਆ।
ਹਾਂਜੀ। ਅਰੇ ਸੰਧੂ ਸਾਹਿਬ, ਦੋ ਕਿਲੋ ਮੈਂ ਹੋਰ ਦੁੱਧ ਦੀ ਗੁੰਜਾਇਸ਼ ਆ, ਕਿਉਂਕਿ ਆਪਣੇ ਮਾਰ ਵਾਲਿਆ ਆ।
ਹੂੰ ਹੂੰ
ਇਹ ਮੈਂ ਇਕੱਲੇ ਖਾ ਇੱਕ ਦੋ ਮਹੀਆਂ ਤੇ ਜਿੰਨਾ ਮਰਜ਼ੀ ਮੈਂ ਦੁੱਧ ਚੋਲੇ।
ਹੂੰ ਹੂੰ ਆ ਦੇਖੋ ਜੀ, ਆ ਲਓ।
ਹਾਂਜੀ। ਬਾਕੀ ਪੋਲੀ ਚਵਾਈ ਦੀ ਆ, ਠੰਡੀ ਸੀਲ ਆ, ਭਾਵੇਂ ਧਾਗੇ ਨਾਲ ਬੰਨ ਦੋ ਮੈਂ ਇਹਨਾਂ ਨੂੰ।
ਹਾਂ ਠੀਕ ਆ। ਲੈ ਵੀ ਜੱਜ ਮੁੱਲ ਫਿਰ ਕੀ ਕਰਦੇ ਆ, ਡਿਮਾਂਡ ਕਿੱਦਾਂ ਜੀ?
ਹਾਂਜੀ। ਇਹਦਾ ਸੰਧੂ ਸਾਹਿਬ ਇੱਕ ਤੀਹ ਮੁੱਲ ਕਰਦੇ ਆ।
ਇੱਕ ਤੀਹ ਲੈਸ ਕਰਕੇ ਦੇ ਦਈਏ,
ਹਾਂਜੀ। ਜਿੱਦਾਂ ਸੰਧੂ ਸਾਹਿਬ ਤੁਹਾਨੂੰ ਚੰਗਾ ਲੱਗਦਾ ਜੀ।
ਦੋ ਛੱਡ ਕੇ, ਚਾਰ ਛੱਡ ਕੇ, ਪੰਜ ਛੱਡ ਕੇ, ਸੱਤ ਛੱਡ ਕੇ, ਪੰਜੀ ਦੀ ਸੋਨੇ ਹੋਰ ਨਾ ਛੱਡ ਕੇ ਵਿੱਚੋਂ
ਸੰਧੂ ਸਾਹਿਬ ਪੰਜੀ ਦੇ ਦੇ ਦਈਏ। ਹਾਂ ਨਾ ਜੀ,
ਤਾਂ ਦੋ ਹਜ਼ਾਰ ਦਾ।
ਤੇਈ ਦੀ।
ਤੇ ਜਾਣ ਦਿਓ ਜੀ।
ਲਓ ਵੀ ਇੱਕ ਲੱਖ ਤੇਈ ਹਜ਼ਾਰ ਦੀ ਇਹ ਜੱਜਾਂ ਦਾ ਵੀ ਦੇ ਦਿਆਂਗੇ। ਯੈਸ ਨੋ, ਇੱਕ ਤੇਈ ਦੀ। ਸੁਬਾ ਦੂਜਾ ਵੀਰਾਂ ਦਾ ਮੰਨ ਕੇ ਖਰੀਦੀ ਹੈ ਤੇ ਦੂਜੇ ਅੱਗੋਂ ਭਾਵੇਂ ਮੰਨ ਲਏ ਕੋਈ ਤੀਜਾ ਮੰਨ ਲਏ, ਕੱਟਾ ਮਗਰ ਇਹਦੇ।
ਦੂਜਾ ਸੂਆ।
ਠੀਕ ਆ ਜੀ।
ਹਾਂਜੀ
ਅੱਗੇ ਇੱਧਰ ਜੱਜ ਆਪਣੇ ਕੋਲ ਤੀਜੇ ਨੰਬਰ ਤੇ, ਇਹ ਵੀ ਮੈਂ ਚੰਗੀ ਕਾਰਤੂਸ ਹੀ ਕੱਢ ਲਿਆਂਦੀ ਆ ਹੈ, ਤੇ ਇਹਨੂੰ ਆਂਦੇ ਬਿਲਕੁਲ ਅੱਗੋਂ ਕਰਮ ਵਾਲੀ ਆ, ਉੱਥੋਂ ਸਟਾਰਟ ਹੁੰਦੀ ਹੈ ਤੇ ਬੈਕ ਸਾਈਡ ਸੂਤ ਤੱਕ ਲੇਵਾ ਹਨਾ।
ਹਾਂਜੀ ਹਾਂਜੀ। ਸੰਧੂ ਸਾਹਿਬ ਤੀਜਾ ਸੂਆ ਏ, ਸੂਈ ਹੈ ਬਹੁਤ ਵਧੀਆ, ਮੰਨ ਲਓ ਚਾਰ ਪੰਜ ਦਿਨ ਦੀ ਸੂਈ ਹੈ, ਪੰਜਾਂ ਛੇ ਦਿਨਾਂ ਦੀ, ਠੀਕ ਹੈ ਜੀ।
ਤੀਜਾ ਸੂਆ। ਠੀਕ ਹੈ ਜੀ।
ਹਾਂਜੀ। ਅਜੇ ਮੋਲਾ ਮੋਲਾ।
ਆ ਲਓ ਮਗਰ ਕੱਟੀ ਆ, ਮਗਰ ਕੱਟੀ ਆ ਫੀਮੇਲ।
ਹਾਂਜੀ, ਕੱਟੀ ਹੈ ਜੀ ਮਾਰ।
ਅੱਜ ਤਿੰਨ ਚਾਰ ਕੁ ਦਿਨ ਹੀ ਹੋਏ ਸਾਰੇ।
ਹਾਂਜੀ ਹਾਂਜੀ।
ਇਸ ਵਕਤ ਬੋਲਾ ਕਿੰਨਾ ਹੋਊ ਇਹਦੇ ਥੱਲੇ?
ਇਹ ਕੋ ਗਿਆਰਾਂ ਲੀਟਰ ਸੰਧੂ ਸਾਹਿਬ ਬੋਲਾ ਹੈਗਾ, ਸੋਲਾਂ ਸਤਾਰਾਂ ਲੀਟਰ ਦੁੱਧ ਮੈਂ ਨਾਰਮਲ ਸੇਵਾ ਤੇ ਕੱਢ ਦੂਗੀ ਜੀ।
ਗਿਆਰਾਂ ਕਿਲੋ। ਹੂੰ ਲਓ ਵੀ ਲੇਵਾ ਕਰਮ ਵਾਲੀ ਬਹੁਤ ਸੋਹਣਾ ਬਣਾਈ ਫਿਰਦੀ ਆ।
ਹਾਂਜੀ।
ਅੱਗੋਂ ਵੇਖੋਗੇ ਤੁਸੀਂ ਕਾਫੀ ਸਟਾਰਟਿੰਗ ਆ ਤੇ ਬੈਕ ਸਾਈਡ ਬਿਲਕੁਲ ਸੂਤ ਤੱਕ ਲੇਵਾ। ਗਿਆਰਾਂ ਕਿਲੋ ਬੁੱਲ ਦੀ ਸਟਾਰਟਿੰਗ, ਬਾਕੀ ਪੰਦਰਾਂ ਚ ਵਾਜੇ, ਚੌਦਾਂ ਚ ਵਾਜੇ। ਮੱਝ ਪੂਰੀ ਵੱਡੀ ਆ, ਪੂਰਾ ਸਟਰਕਚਰ ਦਿਖਾ ਦਿਓ ਇਹਦਾ ਤਸੱਲੀ ਨਾਲ। ਪੂਰੀ ਭਾਰੀ ਆ ਸਰੀਰਕ ਬਣਤਰ ਦੀ, ਵਜਨ ਲੋਡ ਬੜਾ, ਚੌੜਾ ਮਗਰਾਟਾ, ਚੌੜਾ ਪਿੱਠ ਪੁੜਾ। ਬਾਕੀ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ, ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਠੀਕ ਆ ਜੀ। ਤੇ ਜਿੱਦਾਂ ਮਰਜ਼ੀ ਚੋਣ ਚਾਣ ਦੇ ਵਿੱਚ ਅਨ ਪੋਲੀ ਭੂਰ ਛਿੱਟੇ ਤੋਂ ਬਚਾ।
ਇੱਕ ਨੰਬਰ ਦੀ ਚਵਾਈ ਹੈ ਸੰਧੂ ਸਾਹਿਬ, ਠੀਕ ਹੈ।
ਠੀਕ ਆ ਜੀ।
ਸੂਈ ਸਵਾਈ ਮੈਂ ਆ, ਆਪਾਂ ਚਵਾ ਕੇ ਆਪਣੀ ਤਸੱਲੀ ਕਰਕੇ ਲਵੇ ਜਿਹਨੇ ਲੈਣੀ ਹੈ ਜੀ, ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ ਮੀਆਂ।
ਹਾਂ ਹੂੰ ਕਰੋ ਚੈੱਕ ਜੀ।
ਦੁੱਧ ਸਤਾਰਾਂ ਦੇ ਦੇ, ਸੋਲਾਂ ਦੇ ਦੇ, ਇਦੋਂ ਨਹੀਂ ਮਰਦੀ ਏ।
ਹੂੰ ਕਰੋ ਚੈੱਕ ਜੀ।
ਸੋ ਵੱਡੀਆਂ ਮੱਝਾਂ ਦੇ ਵਿੱਚ ਆ ਕਈ ਵਾਰ ਹਾਈਟ ਦਾ ਜ਼ਿਆਦਾ ਰੌਲਾ ਹੁੰਦਾ, ਭਰਾਵਾਂ ਨੂੰ ਵੀ ਪਤਾ ਨਹੀਂਗਾ ਕੱਦ ਗਿਆ ਛੋਟਾ ਨਾ ਨਿਕਲੇ। ਵੱਡੇ ਕੱਦ ਕਾਠ ਦੇ ਵਿੱਚ ਆ, ਹਾਈਟ ਕੱਦ ਵੱਡੀ ਆ ਮੱਝ ਦੀ ਤੇ ਸਾਰ ਨਾਲ ਹੀ ਲੇਵਾ ਕਰਮ ਵਾਲੀ ਲਾਈ ਫਿਰਦੀ ਆ। ਗਿਆਰਾਂ ਕਿਲੋ ਬੋਲ ਦੀ ਸਟਾਰਟਿੰਗ ਆ। ਥੋੜੇ ਜਿਹੇ ਪਸ਼ੂ ਕਾਹਲੇ ਪੈਂਦੇ ਆ ਜਦੋਂ ਕਿਤੇ ਆ ਬੱਚਿਆਂ ਦੇ ਕਰਕੇ, ਥੋੜੀਆਂ ਤਾਜ਼ੀਆਂ ਸੂਈਆਂ ਨੇ, ਬੱਚਿਆਂ ਦੇ ਕਰਕੇ ਕਾਹਲੀਆਂ ਪੈਂਦੀਆਂ ਨੇ ਜਦੋਂ ਥੋੜਾ ਜਿਹਾ ਆਪਾਂ ਦੂਰ ਆਉਂਦੇ ਆ।
ਬੱਚਿਆਂ ਦੇ ਕਰਕੇ ਸੰਧੂ ਸਾਹਿਬ।
ਹੂੰ
ਚਵਾਈ ਪੋਲੀ ਸੰਧੂ ਸਾਹਿਬ, ਇਹ ਨਹੀਂ ਮੈਂ ਦਵਾਈ ਮੰਗੂਗੀ ਜਾਂ ਕਰੋੜ ਹੋ ਗਈ, ਇੱਕ ਨੰਬਰ ਦੀ ਪੋਲੀ ਚਵਾਈ ਦੀ ਮੈਂ।
ਹੂੰ ਹੂੰ ਆਹ ਦੇਖੋ, ਠੀਕ ਆ ਜੀ। ਬਾਕੀ ਵਧੀਆ ਮੱਝ ਆ, ਚਲੋ ਸਟਾਰਟਿੰਗ ਜੱਜ ਚੰਗੀ ਆ ਵੀ ਗਿਆਰਾਂ ਲੀਟਰ, ਵੀ ਗਿਆਰਾਂ ਕਿਲੋ ਬੋਲ ਦੀ ਸਟਾਰਟਿੰਗ ਆ।
ਸਟਾਰਟਿੰਗ ਬਹੁਤ ਸੋਹਣੀ ਹਾਂ, ਗਿਆਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਹੈ ਜੀ। ਮੰਨ ਲਓ ਵੀ ਦੁੱਧ, ਹਾਂਜੀ, ਦੁੱਧ ਤੇ ਬਾਕੀ ਮੈਂ ਸੰਧੂ ਸਾਹਿਬ ਮੈਲਾ ਮੂਲਾ ਮਾਰਨਾ ਆ, ਮੰਨ ਲਓ ਪੰਜ ਸੱਤ ਦਿਨ ਲੱਗ ਜਾਂਦੇ ਨੇ ਨੂੰ ਸੂਟ ਸਾਹਿਬ ਜਾਈਆਂ ਮੀਆਂ।
ਹਾਂ ਹਾਂ ਆ ਬਿਲਕੁਲ ਬਿਲਕੁਲ। ਤੇ ਇਹ ਜੱਜ ਮੁੱਲ ਕੀ ਰਹੂਗਾ ਇਹਦਾ?
ਹਾਂਜੀ, ਇਹਦਾ ਸਹੀ ਸੰਧੂ ਸਾਹਿਬ ਇੱਕ ਪੰਤਾਲੀ ਕਰਦੇ ਆ ਜੀ ਲੈਣ ਦੇ।
ਇੱਕ ਪੰਤਾਲੀ
ਹਾਂਜੀ,
ਜਾਇਜ਼ ਕਰਕੇ ਦਈਏ, ਫਿਰ ਗੱਲ ਉੱਥੇ ਆਉਂਦੀ ਹੈ ਵੀ ਜਾਇਜ਼ ਤੋਂ ਜਾਇਜ਼।
ਤੁਸੀਂ ਦੱਸ ਦਿਓ ਸੰਧੂ ਜੋ ਤੁਹਾਨੂੰ ਚੰਗਾ ਲੱਗਦਾ।
ਮੱਝ ਵੱਡੀ ਹੈ ਮੇਰੇ ਭਰਾਵੋ, ਬਾਕੀ ਤੁਸੀਂ ਦੇਖ ਲਈਏ, ਪੂਰੀ ਸਟਰਕਚਰ ਵੇਖ ਲਿਓ, ਪੂਰੀ ਵੱਡੀ ਮੱਝ ਆ। ਚਲੋ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਪੰਜ, ਜਾਂ ਅੱਗੇ ਵੀ ਦਿਖਾਉਣੀਆਂ ਨੇ ਦੋ ਹੋਰ। ਇਹਨਾਂ ਮੱਝਾਂ ਦੇ ਵਿੱਚੋਂ ਫੁੱਲ ਵੱਡੀ ਹਾਈਟ ਦੇ ਵਿੱਚ ਆ। ਇੱਥੇ ਆ ਕੇ ਮੇਰਾ ਭਰਾ ਕੋਈ ਇਹ ਨਹੀਂ ਕਹੂਗਾ ਵੀ ਕੋਈ ਢਾਂਚਾ ਛੋਟਾ, ਮੈਂ ਇਹਦਾ ਕੱਦ ਹਾਈਟ ਛੋਟੀ ਆ। ਤੇ ਵੇਖੋ ਮੇਰਾ ਭਰਾ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ ਤਾਂ ਥੱਲੇ ਵੀ ਬੜੀ ਜ਼ਬਰਦਸਤ ਆ। ਇੱਕ ਚਾਲੀ ਕਿ ਪੰਤਾਲੀ ਕੀ ਕੀਤਾ ਜੀ?
ਪੰਤਾਲੀ ਕੀਤਾ ਜੀ ਇੱਕ ਸੰਧੂ ਸਾਹਿਬ।
ਪੰਤਾਲੀ ਨਾ ਆਪਣੇ ਸੋਨੇ ਚਾਲੀ ਤੇ ਨਾ ਹੀ ਅਠੱਤੀ, ਹੋਰ ਨਾ ਕਰ ਦਈਏ ਥੋੜੇ ਅੰਦਰ।
ਹਾਂਜੀ ਸੰਧੂ ਸਾਹਿਬ, ਜ਼ਿਆਦਾ ਪਤਾ ਕਿ ਮੈਂ ਉੱਚੀ ਲਈ ਆ ਸੰਧੂ ਸਾਹਿਬ, ਹਾਂਜੀ, ਪਤਾ ਕਿ ਮੈਂ ਤਾਂ ਚੰਗੀ ਆ ਹਨਾ।
ਨਹੀਂ ਮੱਝ ਉੱਚੀ ਲਈ ਆ, ਮੱਝ ਹੱਕ ਵੀ ਰੱਖਦੀ ਆ।
ਆ ਪਤਾ ਕੀ ਆ, ਹਾਂ ਕਿ ਮੈਂ ਜਦ ਕਿ ਵੱਧ ਵੀ ਸਿਰਫ ਆਪਾਂ ਤੁਸੀਂ ਕਹਦੇ ਵੀ ਜਾਇਜ਼ ਮੁੱਲ ਕਰਕੇ ਮੈਂ ਜਾਇਜ਼ ਹੀ ਪਾ ਦਿੰਦੇ ਸੰਧੂ ਸਾਹਿਬ।
ਹਾਂ ਅਠੱਤੀ ਜੋ ਕਰ ਦਈਏ, ਥੋੜਾ ਬਹੁਤਾ ਦੀ ਖੁਸ਼ੀ ਨਾਲ ਛੋੜ ਛੱਪਾ ਕਰ ਦੋ।
ਸੰਧੂ ਸਾਹਿਬ ਜੋ ਚੰਗਾ ਲੱਗਦਾ ਕਰਦੇ।
ਲਓ ਵੀ ਬਾਕੀ ਕਰ ਦੋ, ਤੁਸੀਂ ਕਰ ਦੋ ਆਪੇ, ਕੋਈ ਹਜ਼ਾਰ ਕਰ ਦੋ, ਪੰਜ ਸੌ ਕਰ ਦੋ, ਕਰ ਦੋ।
ਸੰਧੂ ਸਾਹਿਬ ਸੈਂਤੀ ਧਿਆਨ ਆ ਜੀ ਇਹ।
ਲਓ ਵੀ ਇੱਕ ਸੈਂਤੀ ਦੀ ਆ।
ਹਾਂਜੀ
ਬਾਕੀ ਮੱਝ ਇੱਥੇ ਆਣ ਕੇ ਵੇਖਿਓ ਮੇਰੇ ਭਰਾ, ਮੱਝ ਪੂਰੀ ਵੱਡੀ ਆ, ਜਿਹੋ ਜਿਹਾ ਪਸ਼ੂ ਖਰੀਦਾਂਗੇ ਉਹੋ ਜਿਹਾ ਮੁੱਲ ਆ, ਠੀਕ ਆ ਜੀ। ਸੋ ਇੱਕ ਲੱਖ ਬਾਈ ਤੋਂ ਤੇਈ ਤੋਂ ਸਟਾਰਟ ਆ ਮੁੱਲ। ਵੈਸੇ ਹੋਰ ਵੀ ਤੁਹਾਨੂੰ ਮੱਝਾਂ ਅੱਗੇ ਦਿਖਾਵਾਂਗੇ, ਹੋ ਸਕਦਾ ਵੀ ਅੱਗੇ ਉਹਨਾਂ ਮੱਝਾਂ ਦੇ ਵੀ ਵਾਜਬ ਜਾਇਜ਼ ਰੇਟ ਤੁਹਾਨੂੰ ਮਿਲ ਜਾਣਾ। ਤੇ ਇੱਕ ਲੱਖ ਛੱਤੀ ਹਜ਼ਾਰ ਦੀ ਮੱਝ ਮਿਲ ਜੂਗੀ ਆਪਣੇ ਭਰਾਵਾਂ ਨੂੰ, ਠੀਕ ਆ। ਇਸ ਵਕਤ ਗਿਆਰਾਂ ਕਿਲੋ ਬੋਲੇ ਦੀ ਸਟਾਰਟਿੰਗ ਆ।
ਠੀਕ ਹੈ ਸੰਧੂ ਸਾਹਿਬ।
ਪੂਰੀ ਤਸੱਲੀ ਨਾਲ ਮੇਰਾ ਭਰਾ ਵੀਡੀਓ ਵੇਖ ਕੇ ਫੇਰ ਕਾਲ ਕਰ ਲਿਆ ਜੀ, ਚੰਗੀ ਤਸੱਲੀ ਦੇ ਨਾਲ। ਇੱਕ ਇਧਰ ਤੁਹਾਨੂੰ ਆਪਾਂ ਇਹ ਮੱਝ ਦਿਖਾ ਦਈਏ ਜੱਜ, ਇਹਦਾ ਕੀ ਵੇਰਵਾ ਪੂਰਾ?
ਪਹਿਲਾ ਸੂਆ ਸੰਧੂ ਸਾਹਿਬ ਸੂਈ ਹੈ, ਮੂੰਹ ਛਿੱਗੀ ਹੈ ਝੋਟੀ ਜੀ, ਛੇ ਦੰਦ ਆ ਜੀ।
ਛੇ ਦੰਦ, ਠੀਕ ਆ ਜੀ,
ਤੇ ਇਹ ਵੀ ਇੰਨੇ ਵੀ ਕਰਦੀ ਪੰਜਾਂ ਛੇ ਦਿਨਾਂ ਦੀ ਸੂਈ ਆ।
ਠੀਕ ਆ।
ਠੀਕ ਹੈ ਜੀ।
ਲਓ ਵੀ ਛਿੱਗੀ ਇਹ ਛੇ ਦੰਦ ਝੋਟੀ ਦਿਖਾ ਰਹੇ ਆ ਤੁਹਾਨੂੰ, ਠੀਕ ਆ ਜੀ।
ਹਾਂਜੀ,
ਦੂਜਾ ਸੂਆ ਓਰੀਜਨਲ ਹੈ ਨਾ, ਪਹਿਲਾ ਹੀ ਹੈ।
ਪਹਿਲਾ ਸੂਆ ਸੰਧੂ ਸਾਹਿਬ, ਪਹਿਲਾ ਹੀ। ਹਾਂਜੀ ਹਾਂਜੀ ਹਾਂ, ਕੱਟੀ ਹੈ ਜੀ ਮਗਰ ਵੀ, ਇਹ ਵੀ ਪੰਜ ਛੇ ਦੀ ਸੂਈ ਹੈ ਜੀ।
ਲਓ ਵੀ ਪਹਿਲਾ ਸੂਆ, ਮਗਰ ਕੱਟਾ ਦੇ, ਮਗਰ ਕੱਟੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਦਿਖਾ ਰਹੇ ਆ ਆਪਾਂ, ਮਾੜਾ ਜਿਹਾ ਚੈੱਕ ਕਰੋ। ਇਸ ਵਕਤ ਕਿੰਨਾ, ਨੌ ਕੇ ਕੀ
ਦਸ ਕਿਲੋ ਦੁੱਧ ਸੰਧੂ ਸਾਹਿਬ ਕੋਲ ਬੱਚੇ ਵਾਲਾ ਕੋਈ, ਜਾਣੀ ਕਿ ਦਸ ਕਿਲੋ ਦੁੱਧ ਝੋਟੀ ਕੋ ਖੁੱਲਾ।
ਖੁੱਲਾ ਇਸ ਵਕਤ?
ਹਾਂਜੀ, ਭਾਵੇਂ ਕੋਈ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਇਹ ਨਹੀਂ ਦੱਸਾਂਗੇ ਦਸ ਤੇ ਸੱਤ।
ਅੱਛਾ ਅੱਛਾ, ਆ ਬੱਚਾ ਪਰਲਾ ਚੁੰਗੀ ਜਾਂਦਾ, ਵੇਖ ਲੈ ਕਿੱਧਰ ਦੀ ਕਿੱਧਰ ਹੈ।
ਇੱਕ ਨੰਬਰ ਦੀ ਠੰਡੀ ਸੀਲ ਆ।
ਆਹੋ ਆਹ ਦੇਖੋ, ਲਓ ਵੀ ਕਰੋ ਚੈੱਕ ਝੋਟੀ, ਠੀਕ ਆ ਜੀ। ਛੇ ਦੰਦ ਝੋਟੀ ਆ, ਗੋਲਾ ਗਾਲਾ ਮੇਰਾ ਭਰਾ ਚੈੱਕ ਕਰ ਸਕਦੇ ਜੋ। ਹਾਈਟ ਮੀਡੀਅਮ ਦੇ ਵਿੱਚ ਆ, ਬਿਲਕੁਲ ਗੁਲਾਈ ਦੇ ਵਿੱਚ ਝੋਟੀ ਆ। ਅੱਜ ਪੰਜਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ ਨੌਂ ਲੀਟਰ ਤੋਂ ਬਾਹਰ-ਬਾਹਰ ਨੌਂ, ਦਸ, ਦਸ ਕਿਲੋ ਕੱਚਾ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਵਜਨ ਲੋਡ ਤੁਹਾਡੇ ਸਾਹਮਣੇ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪਲੀਤੀ ਪੂਰੀ ਕਰਮ ਵਾਲੀ ਗੋਲ ਢੋਲ ਵਰਗੀ ਆ।
ਬਾਕੀ ਠੰਡੀ ਸੰਧੂ ਸਾਹਿਬ ਬਹੁਤ ਆ, ਨਾ ਕਦੇ ਨਾ ਔਨ ਕਰਨੀ, ਨਾ ਕੋਈ ਮਤਲਬ ਨਹੀਂ ਹੈ, ਭਾਵੇਂ ਜਿੱਥੇ ਮਰਜ਼ੀ ਬਣ ਕੇ ਚੋਈ ਉਹਨੂੰ।
ਠੀਕ ਆ ਵੀਰੇ, ਓਕੇ ਜੱਜ।
ਹਾਂਜੀ
ਬਾਕੀ ਤੁਸੀਂ ਚਵਾਈ ਕੀਤੀ ਆ, ਤੁਸੀਂ ਚੋਈ ਹੋਊਗੀ ਦੋ ਚਾਰ ਡੰਗ, ਪੰਜ ਡੰਗ, ਛੇ ਡੰਗ, ਚੋਣ ਚਵਾ ਦੀ ਪੂਰੀ ਫਿੱਟ ਨਿਕਲੀ ਆ।
ਹਾਂਜੀ ਸੰਧੂ ਸਾਹਿਬ ਇੱਕ ਨੰਬਰ ਦੀ ਚਵਾਈ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਇਹਦੇ ਵਿੱਚ ਕੋਈ ਘਰੂੜ ਨਹੀਂ ਆ, ਪੋਲੀਆਂ ਮਈਆਂ ਸਾਰੀਆਂ ਰੂ ਵਰਗੀਆਂ ਸੰਧੂ ਸਾਹਿਬ।
ਠੀਕ ਆ। ਹਾਂ, ਬਾਕੀ ਜਿਵੇਂ ਪਹਿਲਾਂ ਸੂਆ ਪਲੂਣ ਝੋਟੀ ਸੂਈ ਆ, ਕਿਸੇ ਰਕਮ ਦੀ ਔਲ ਉਲ ਤੇ ਨਹੀਂ ਕੀਤੀ ਬੱਚੇ ਨੂੰ,
ਇਹਨੇ ਇੱਕ ਦਿਨ ਹੀ ਆਉਣ ਨਹੀਂ ਕੀਤੀ ਝੋਟੀ ਬੱਚਿਆਂ ਦੇ ਮਿਲਦੀ ਆ, ਭਾਵੇਂ ਭਾਵੇਂ ਦਿਹਾੜੀ
ਮਿਲਦੀ ਬੱਚੇ ਦੀ ਆ ਕਰਮ ਵਾਲੀ।
ਸੰਧੂ ਸਾਹਿਬ ਵੀਡੀਓ ਦੇ ਦਾਂਗੇ,
ਚਾਰ ਨੇ, ਹਾਂ
ਹਾਂ ਹਾਂ ਹਾਂ, ਆਹ ਦੇਖੋ।
ਜਿਹੜਾ ਲਊਗਾ ਉਹਨੂੰ ਵੀਡੀਓ ਦਵਾਂਗੇ ਹੁਣ।
ਚਾਰ ਟਾਈਮ ਭਾਵੇਂ ਕੋਈ ਝੋਡੀ ਆਵੇ ਦਿਨ ਚ ਚੋਲੇ ਤਾਂ ਵੀ ਝੋਟੀ ਲੱਤ ਨਹੀਂ ਪੁੱਟੂਗੀ।
ਹੂੰ ਇਧਰ ਜਸ਼ਨ ਇੱਕ ਵਾਰੀ ਬਹਿਣੀ ਵਾਲੇ ਪਾਸਿਓਂ ਵੀ ਵਿਖਾ ਦੇ ਥਾਂ, ਠੀਕ ਆ ਜੀ।
ਹਾਂਜੀ, ਇੰਨੀ ਠੰਡੀ ਨਿਕਲੀ।
ਸਾਈਜ਼ ਦੇ ਜਿਹੜੇ ਬਿਲਕੁਲ ਥਾਣਾ ਦੇ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਰਾਬਰ ਆ, ਠੀਕ ਆ। ਬਾਕੀ ਚਵਾਈ ਵੀ ਮੈਨੂੰ ਲੱਗਦਾ ਵੀ ਗਾੜ ਗੂੜ ਫਿਰ ਕਿੰਨੀ ਕੁ ਦੁੱਧ ਦੀ,
ਗਾਂ ਸੰਧੂ ਸਾਹਿਬ ਸਵਾ ਸਵਾ ਲੀਟਰ, ਡੇਢ ਲੀਟਰ, ਸਵਾ ਲੀਟਰ ਲੀਟਰ ਇੱਥੋਂ ਹੀ ਮੈਂ ਜਾਣੀ ਕਿ ਹਾਂਜੀ ਪਲੱਸ ਹੀ, ਹਾਂਜੀ ਹਾਂਜੀ ਸਵਾ ਲੀਟਰ ਦੀ ਹੈਗੀ ਆ।
ਤੇ ਸਵਾ ਲੀਟਰ ਤੋਂ ਪਲੱਸ ਹੀ ਆ, ਸਵਾ ਲੀਟਰ ਤੱਕ। ਠੀਕ ਆ ਵੀਰੇ, ਓਕੇ ਜੱਜ, ਕਿੰਨੇ ਦੀ ਗੱਲ ਨਿਬੜੂਗੀ, ਦੇਣੀ ਕਿੰਨੇ ਦੀ ਆਪਾਂ ਅੱਜ?
ਹਾਂਜੀ ਸੰਧੂ ਸਾਹਿਬ ਦਾ ਮੁੱਲ ਤੇ ਇੱਕ ਪੰਦਰਾਂ ਕਰਦੇ ਆ ਜੀ,
ਹਾਂਜੀ,
ਬਾਕੀ ਜੋ ਤੁਸੀਂ ਕਹੋਗੇ ਕਰ ਦਾਂਗੇ।
ਮੈਂ ਪਹਿਲਾਂ ਜ਼ਿਕਰ ਕੀਤਾ ਜੱਜ ਵੀਰੇ, ਚਲੋ ਮਾਲ ਤੁਹਾਡੀ ਖਰੀਦ ਆ, ਤੁਹਾਡੀ ਵੇਚ ਆ, ਆਪਾਂ ਬਿਲਕੁਲ ਜਾਇਜ਼ ਆਪਦੇ ਵੱਲੋਂ ਵੀ ਹਰੇਕ ਪਾਸੇ ਵੀ ਵੱਡੀ ਸੇਵਾ ਹੀ ਹੈ ਵੀ ਚਲੋ ਜਾਇਜ਼ ਦੇਵਾਂਗੇ ਅੱਜ।
ਹਾਂ ਹਾਂਜੀ ਸੰਧੂ ਸਾਹਿਬ ਪਤਾ ਗੱਲ ਕੀ ਆ, ਤੁਸੀਂ ਆ ਮੈਂ ਪਰ ਝੋਟੀ ਨਾ ਮੰਨ ਲਓ ਹੈ ਥੋੜੀ ਛੋਟੀ ਆ, ਬਾਕੀ ਲੇਵੇ ਵੱਲੋਂ ਤੇ ਚਵਾਈ ਵੱਲੋਂ ਝੋਟੀ 'ਚ ਕੋਈ ਕਮੀ ਨਹੀਂ ਹੈਗੀ।
ਹਾਂ ਬਿਲਕੁਲ।
ਝੋਟੀ ਸਾਰੇ ਪਾਸੇ ਸਾਫ਼ ਹੈ, ਇਹ ਨਹੀਂ ਵੀ ਜਾਣੀ ਕਿਸ ਕਿਸ ਚੀਜ਼ ਤੋਂ ਘੁੱਸੀ ਹੋ ਗਈ ਹੈ ਇਹ।
ਹੂੰ ਲਓ ਵੀ
ਬਾਕੀ ਦੁੱਧ ਪਹਿਲਾਂ ਤੋਂ ਬਸ ਛੇ ਸੱਤ ਲੀਟਰ, ਕੋਈ ਦਸ ਕਿਲੋ ਦੁੱਧ ਆ ਝੋਟੀ ਕੋ ਪੂਰਾ ਪੂਰਾ ਚਾਹੀਏ।
ਬਿਲਕੁਲ।
ਹਾਂਜੀ
ਲਓ ਵੀ ਦਸ ਲੀਟਰ ਦੁੱਧ ਮੇਰਾ ਭਰਾ ਚੋ ਕੇ ਲੈ ਜਾਓ ਜੇ, ਇੱਕ ਪੰਦਰਾਂ ਇੱਕ ਪੰਦਰਾਂ ਨਹੀਂ, ਦਹੋਂ ਅੰਦਰ ਮਾਨਤਾਨ ਕਰ ਦਈਏ। ਅੱਠ ਦੀ ਹੁੰਦੀ ਹੈ ਕਿ ਅੱਠੋਂ ਥੋੜੀ ਬਹੁਤੀ ਛੋਟ ਚੱਪੇ ਵਾਲੀ ਗੱਲ ਆ।
ਸੰਧੂ ਸਾਹਿਬ ਜੋ ਤੁਸੀਂ ਕਹਿੰਦੇ ਕਰ ਦਾਂਗੇ। ਹੋਰ ਦੱਸੋ, ਤੁਸੀਂ ਆਖਿਆ ਕਿ ਭਾਅ ਪੱਧਰੇ ਆਪਣੇ ਜਿੱਦਾਂ ਕੋ ਕਰ ਜੇ ਝੋਟੀ।
ਆਹ ਹਾਂ ਨਹੀਂ, ਜਾਇਜ਼ ਜਾਇਜ਼ ਮੁੱਲ ਬਿਲਕੁਲ।
ਪੰਜ ਦੀ ਸੰਧੂ ਸਾਹਿਬ ਆਣਾ।
ਪੰਜ ਦੀ ਹੋ ਗਈ ਆ।
ਹਾਂ ਨਾ ਸੰਧੂ ਸਾਹਿਬ ਪੰਜ ਦੀ।
ਲਓ ਵੀ ਪੰਜ ਦੀ, ਠੀਕ ਆ ਜੀ, ਇੱਕ ਪੰਜ ਦੀ ਇਹ ਅੱਜ ਤੁਹਾਨੂੰ ਮੱਝ ਮਿਲ ਜੂਗੀ, ਝੋਟੀ ਮਿਲ ਜੂਗੀ। ਪਹਿਲਾ ਸੂਆ ਝੋਟੀ ਸੂਈ ਆ, ਛਿੱਗੀ ਮੂੰਹੋਂ ਦੰਦੀ ਆ।
ਹਾਂਜੀ, ਦੂਜੇ ਸੂਏ ਨੂੰ ਦੁੱਧ ਝੋਟੀ ਸਾਹਿਬ ਸੰਧੂ ਸਾਹਿਬ ਕੱਢੂ ਤੇਰਾਂ ਚੌਦਾਂ ਕਿਲੋ, ਬਾਕੀ ਕਾਹਦੇ ਕਰਨੇ ਦੰਦਾ ਆ।
ਹਾਂ ਉਹਨੇ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਸੋ ਪਹਿਲਾਂ ਦੂਜੇ ਦੂਜੇ ਸੂਬੇ ਅਸਰ ਦੂਜੇ ਤੀਜੇ ਜਾ ਕੇ ਝੋਟੀਆਂ ਮੱਝਾਂ ਪੂਰੀਆਂ ਬਣਦੀਆਂ ਨੇ।
ਹਾਂਜੀ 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 ਇਹ ਦੰਦਾ ਇਹ ਕੱਦ ਹੱਡ ਨੇ ਕਰਨਾ ਮੈਂ ਸੰਧੂ ਸਾਹਿਬ।
ਬਿਲਕੁਲ। ਅੱਗੇ ਇਧਰਲੇ ਪਾਸੇ ਜੱਜ ਆਪਣੇ ਕੋਲ ਜਿਹੜੀ ਇਹ ਇਹ ਮੱਝ ਆ ਗਈ ਹੈ,
ਇਹ ਸੰਧੂ ਸਾਹਿਬ ਪੰਦਰਾਂ ਵਜੇ ਸੂਈ ਆ।
ਪੰਦਰਾਂ ਕੁ ਦਿਨਾਂ ਦੀ ਆ, ਮਗਰ ਇਹਦੇ ਕੱਟਾ ਆ ਗਿਆ ਨਾ, ਮਗਰ ਕੱਟਾ ਮੇਲ ਕਾਫ ਆ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ, ਮਗਰ ਕੱਟਾ ਜੀ ਇਹਦੇ।
ਕਿੰਨਾ ਦੁੱਧ ਚਵਾ ਰਹੀ ਹੁਣ?
ਇਹ ਕੋ ਸੰਧੂ ਸਾਹਿਬ ਨੌ ਲੀਟਰ ਦੁੱਧ ਆ ਜੀ।
ਨੌਂ ਲੀਟਰ ਆ ਜੀ।
ਹਾਂਜੀ,
ਆਹ ਦੇਖੋ ਨੌਂ ਲੀਟਰ,
ਚਵਾਈ ਇੱਕ ਨੰਬਰ ਦੀ ਪੋਲੀ ਆ ਜੀ, ਥਣ ਲੰਮਾ ਪਰ ਚਵਾਈ ਇੱਕ ਨੰਬਰ ਦੀ, ਨਾ ਉਹਦੀ ਭੂਰ ਛਿੱਟਾ ਪੈਣੀ, ਸਾਰੀਆਂ ਮੀਆਂ ਆਪਣੀਆਂ ਚਵਾਈ ਲੋਕ ਕੁਛ ਨਹੀਂ ਹੈਗੀਆਂ।
ਠੀਕ ਆ। ਹਾਂ ਇਧਰ ਜਸ਼ਨ ਥਣ ਵਿਖਾ ਦੇ ਬਹਿਣੀ ਵਾਲੇ ਪਾਸਿਓਂ ਤਸੱਲੀ ਨਾਲ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਰੋਕ ਰੋਕ ਦਾ ਥਣ, ਦੋਹਰਾ ਥਣ ਲੱਗਾ, ਠੀਕ ਆ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਵਜਨ ਲੋਡ ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ। ਤੀਜਾ ਸੂਆ ਨਾ ਰੀਜਨਲ ਇਹ ਚੌਥਾ?
ਇਹ ਚੌਥਾ ਸੂਆ ਸੰਧੂ ਸਾਹਿਬ।
ਲਓ ਵੀ ਠੀਕ ਆ ਜੀ, ਜਿਹੜਾ ਤੀਜਾ ਬਾਕੀ ਉਹ ਤੀਜਾ ਦੱਸੀਏ, ਜਿਹੜਾ ਚੌਥਾ ਉਹ ਚੌਥਾ ਦੱਸੀਏ, ਠੀਕ ਆ ਜੀ।
ਹਾਂਜੀ, ਆਪਾਂ ਜਿਹੜੀ ਜਿਹੜੀ ਚੀਜ਼ ਹੈਗੀ। ਹਾਂਜੀ ਹਾਂਜੀ, ਬਸ ਚੌਥਾ ਸੂਆ ਸੂਈ ਹੈ ਜੀ। ਹਾਂਜੀ, ਬਾਕੀ ਸਫਾਈਆਂ ਮੈਂ ਵੀ ਇੱਕ ਨੰਬਰ ਦੀਆਂ।
ਬੈਕ ਸਾਈਡ ਤੋਂ ਇੱਕ ਹੂੰ ਹੂੰ ਆ ਵੇਖੋ, ਆ ਲਓ ਜੀ, ਪੱਧਰ ਇੱਕ ਸਾਰ, ਠੀਕ ਆ। ਲੈ ਵੀ ਸੋਨੇ ਮਾੜਾ ਹੌਲੀ ਜਾਂਦੇ ਥੰਮੇ ਜੇ ਨਾਲ ਇੱਕ ਵਾਰੀ ਆ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆ। ਥਣ ਥੁਣ ਇੱਕੋ ਜਿਹਾ ਹੈਗਾ, ਠੀਕ ਆ ਜੀ। ਕੋਈ ਭਰਾ ਮੇਰਾ ਚੰਗੀ ਤਸੱਲੀ ਨਾਲ ਦੇਖ ਲਿਆ ਜੇ, ਕਿਸੇ ਦੇ ਵਿੱਚ ਵੀ ਕੋਈ ਨਿੱਕੀ ਬਾਤ ਘਾਟ ਆਪਾਂ ਨੂੰ ਨਜ਼ਰ ਆਉਂਦੀ ਹੈ ਤਾਂ ਤੁਹਾਨੂੰ ਦੱਸ ਵੀ ਸਕਦੇ ਆ। ਬਾਕੀ ਤਸੱਲੀ ਨਾਲ ਤੁਸੀਂ ਵੀ ਵੇਖ ਕੇ ਮੇਰਾ ਭਰਾ ਇੱਕ ਆਈਡੀਆ ਲਾ ਹੀ ਲੈਣਾ ਹੁੰਦਾ। ਬਿਲਕੁਲ ਪਤਲਾ ਪਿੰਡਾ ਉੱਤੋਂ, ਠੀਕ ਆ ਜੀ।
ਬੱਚੇ ਫੜੋ, ਬੱਚੇ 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 ਚੁੰਗੀ ਹੁੰਦੇ ਆ। ਬੱਚੇ ਪਿੱਛੋਂ ਕਰ ਦੋ, ਖੋਲ ਕਰ ਪਿਛਾਂਹ ਕਰ ਦੋ।
ਲੈ ਵੀ ਦਿਖਾ ਦੇ ਚੰਗੀ ਤਸੱਲੀ ਨਾਲ।
ਚੁੰਗੀ ਚੰਗੀ
ਲੈ ਵੀ
ਨਹੀਂ ਪਤਾ ਕੀ, ਇਹਨਾਂ ਨੂੰ ਖੋਲ ਕੇ ਸਾਈਡ ਤੇ ਬਾਅਦ ਬਾਅਦ ਪਿੱਛੇ ਇਹ ਮਈਆਂ ਚੋਣਾ ਜਾਂ ਚੋਂਗੇ ਨਾ ਸਾਰੀਆਂ ਥਾਂ ਬੰਨੀ।
ਆ ਲੈ, ਆ ਲੈ, ਠੀਕ ਆ।
ਆਹ ਥਣ ਸਾਰਾ ਚੋਂਗਾ ਕੱਚਾ।
ਇਹਦਾ ਮੁੱਲ ਕਰ ਇੱਧਰ ਕਰ।
ਜੱਜ ਕੀ ਡਿਮਾਂਡ
ਸੰਧੂ ਸਾਹਿਬ ਡਿਮਾਂਡ ਦੀ ਅੱਸੀ ਹਜ਼ਾਰ ਕਰਦੇ,
ਆ? ਹਾਂ
ਬਾਕੀ ਦੁੱਧ ਨੌ ਕਿਲੋ ਚਵਾਈ ਇੱਕ ਨੰਬਰ ਦੀ ਆ, ਕੋਈ ਭੂਰ ਛੱਟਾ ਨਹੀਂ ਆ।
ਆ
ਜਿੰਨਾ ਦੁੱਧ ਦੱਸਾਂਗੇ ਨੌ ਲੀਟਰ ਆਪਣਾ ਲੀਟਰ ਮਾਰ ਕੇ ਖੜੇ ਕੋਈ ਭਾਵੇਂ।
ਠੀਕ ਆ।
ਹਾਂਜੀ,
ਕੀ ਮੁੱਲ ਕਰਤਾ?
ਅੱਸੀ ਸੰਧੂ ਸਾਹਿਬ।
ਅੱਸੀ।
ਹਾਂਜੀ,
ਇਹੋ ਜਿਹੀ ਲੱਭੀ ਤੇ ਫੇਰ ਕਦੀ ਦੱਸੀ, ਉਹ ਗੱਲ ਹੋ ਜਾਣੀ
ਠੀਕ ਹੈ ਸੰਧੂ ਜੀ, ਠੀਕ ਹੈ ਸੰਧੂ ਸਾਹਿਬ ਜੀ।
ਜਾਂ ਪਝੱਤਰ ਦੀ ਦੇ ਦਈਏ ਸਾਨੂੰ।
ਪਝੱਤਰ ਦੀ।
ਚਲੋ ਸੰਧੂ ਸਾਹਿਬ, ਜਿੱਦਾਂ ਕਰੋਗੇ ਕਰਦਾ।
ਹੋਰ ਵੀ ਅੱਗੇ ਗੁੰਜਾਇਸ਼ ਹੈ ਸੋਨੇ, ਹੋਰ ਵੀ ਮਾਰਦੇ ਛਾਲ।
ਆ ਬਹੱਤਰ ਦੀ ਹਾਂ ਨਾ ਆਊਗੀ, ਜਿਹ ਚੋਂ ਛੋੜ ਹੀ ਹੋਊ ਸੰਧੂ ਸਾਹਿਬ।
ਬਹੱਤਰ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੀ ਆ। ਬਾਕੀ ਮੱਝ ਮੇਰੇ ਭਰਾਵੋ ਤੁਸੀਂ ਦੇਖ ਲਈ ਆ ਸਾਰੇ ਪਾਸਿਓਂ,
ਲਓ ਜੀ, ਵੱਡੀਆਂ ਮੂੰਹ ਨਾ ਭੜਨੀ ਸੰਧੂ ਸਾਹਿਬ।
ਹਾਂ ਚੌ ਕੰਨੀਆਂ ਤੋਂ ਪੂਰੀ ਆ, ਠੀਕ ਆ।
ਹਾਂਜੀ,
ਸਿਰਫ ਬਹੱਤਰ ਹਜ਼ਾਰ ਦੀ ਮਿਲ ਜੂਗੀ। ਇੱਧਰ ਆ ਜਾਈਏ ਤੇ ਆਪਣੇ ਕੋਲ ਤਿੰਨ ਵਹਿੜਾਂ ਜੱਜ ਇਧਰਲੇ ਪਾਸੇ ਖੜੀਆਂ ਨੇ, ਦੋ ਸੂਈਆਂ ਇੱਕ ਗੱਭਣ ਆ ਗਈ ਵੀਰ, ਠੀਕ ਆ। ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ ਸਿੰਗਾਂ ਵਾਲੀ ਵਹਿੜ ਤੋਂ, ਠੀਕ ਆ ਜੀ। ਦੇਸੀ ਬਿਲਕੁਲ ਕ੍ਰਾਸ ਬਰੀਡ ਦੇ ਵਿੱਚ ਆ। ਬਾਕੀ ਵਹਿੜਾਂ ਵੈਸੇ ਤਿੰਨੇ ਕ੍ਰਾਸ ਬਰੀਡ ਦੇ ਵਿੱਚ ਆ।
ਨਾ
ਕੱਚੀ ਧੀਰੀ ਇਹ ਸੰਧੂ ਸਾਹਿਬ, ਵੰਗਾ ਵੰਗਾ ਨਹੀਂ ਲੈਂਦੀ ਏ।
ਅੱਛਾ ਇਹ ਸੂਈ ਨੂੰ, ਅੱਛਾ ਜੀ, ਕਿੰਨੇ ਕੁ ਦਿਨ ਹੋ ਗਏ ਅੱਜ?
ਸੰਧੂ ਸਾਹਿਬ ਨੂੰ ਤੀਜਾ ਦਿਨ ਸੂਈ ਨੂੰ ਨਾੜੂ ਬੱਚੇ ਨਾਲ।
ਨਾੜੂਆ ਨਾਲ ਆ, ਮਗਰ ਵੱਛੀ ਏ, ਵੱਛੀ ਮਗਰ।
ਹਾਂਜੀ, ਵੱਛੀ ਮਗਰ ਆਈ, ਠੀਕ ਹੈ ਜੀ। ਹਾਂਜੀ
ਲਓ ਜੀ, ਤੀਜਾ ਦਿਨ ਮਗਰ ਵੱਛੀ ਹੈ। ਸੂਬਿਆਂ ਦੇ ਵਿੱਚ ਮੇਰਾ ਭਰਾ ਦੂਜਾ ਮੰਨ ਲਿਓ, ਤੀਜਾ ਮੰਨ ਲਿਓ, ਦੂਜਾ ਸਮਝ ਕੇ ਆਪਦਾ ਸੌਦਾ ਕਰ ਲਿਆ ਜੇ, ਠੀਕ ਆ। ਇਸ ਵਕਤ ਵੀਰ ਦੁੱਧ ਕੱਚਾ ਦੁੱਧ ਕਿੰਨਾ ਦੇ ਥੱਲੇ?
ਸੰਧੂ ਸਾਹਿਬ ਛੇ ਕਿਲੋ ਬੋਲਾ ਆਈ ਇਹਦੇ ਕੋਲ।
ਛੇ ਕਿਲੋ।
ਹਾਂਜੀ, ਕੋਈ ਲੋੜ ਨਹੀਂ ਜੀ, ਭਾਵੇਂ ਉੱਤੇ ਚੜੇ ਫਿਰ ਨਾ ਨਵਾਉਣ ਲੱਗਿਆ ਨਾ ਚੋਣ ਲੱਗਿਆ, ਜਿੱਥੇ ਮਰਜ਼ੀ ਹੱਥ ਲਾਈ ਹੋਏ, ਇਹ ਨਹੀਂ ਵੀ ਜਾਣ ਕੇ ਛੱਡ ਮਾਰੂਗੀ।
ਵੰਗਾ ਰੱਸੀ ਪਾਉਂਦੀ ਕਿ ਨਹੀਂ? ਆ ਲਓ ਜੀ, ਲਓ ਜੀ, ਠੀਕ ਆ ਜੀ।
ਠੀਕ ਹੈ ਜੀ।
ਛੇ ਕਿਲੋ ਬੋਲਾ ਹੀ ਆ, ਪਰਸੋਂ ਸੂਈ ਆ ਤੇ ਤੀਜਾ ਦਿਨ ਆ, ਮਗਰ ਵੱਛੀ ਆ।
ਹਾਂਜੀ, ਬੋਲਾ ਪਰਸੋਂ ਸੂਈ ਆ ਜੀ। ਹਾਂਜੀ ਹਾਂਜੀ,
ਬੋਲਾ ਛੇ ਕਿਲੋ ਕਰਮ ਵਾਲੀ ਥੱਲੇ। ਬਾਕੀ ਥਣ ਮੇਰਾ ਭਰਾ ਸਾਈਜ਼ ਚੰਗੀ ਤਸੱਲੀ ਨਾਲ ਦੇਖ ਲਿਆ ਜੀ।
ਥਣ ਮਈਆਂ ਵਾਲਾ ਜੀ।
ਆਹ ਥਣ ਦਾ ਸਾਈਜ਼ ਆ, ਵੰਡ ਵਿਰਲ ਜਿੰਨੀ ਆ ਉਹ ਤੁਹਾਡੇ ਸਾਹਮਣੇ ਆ। ਬਿਲਕੁਲ ਕਾਫੀ ਕਲਰ ਜਿਹਾ ਰੰਗ ਆ। ਇਧਰ ਖੋਲ ਕੇ ਤੋੜ ਕੇ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ ਜੀ। ਸੋ ਸਟਾਰਟਿੰਗ ਹੀ ਹੈ ਚਲੋ ਛੇ ਕਿਲੋ।
ਹਾਂਜੀ,
ਬਾਕੀ ਨਾਰਮਲ ਜੱਜ ਜਿਹੋ ਜੀ ਚਲੋ ਸੇਵਾ ਨਾਰਮਲ ਦਰਮਿਆਨੀ ਕਿਸੇ ਫਾਰਮਰ ਭਰਾ ਦੀ ਰਹੀ, ਕੋਈ ਨੌ ਦਸ ਕਿਲੋ ਦੁੱਧ ਤੁਹਾਨੂੰ ਕੁਝ ਨਹੀਂ ਆਉਂਦਾ,
ਨੌ ਤੋਂ ਕਿਲੋ ਨੌ ਲੀਟਰ ਸੰਧੂ ਸਾਹਿਬ ਆਰਾਮ ਨਾਲ ਦੇ ਦੂਗੀ ਜੀ। ਤਾਜੀ ਗਾਂ ਨੌ ਲੀਟਰ ਦੁੱਧ ਦੇ ਦੂਗੀ ਜੀ।
ਨੌ ਲੀਟਰ ਹਨਾ, ਬਿਲਕੁਲ।
ਤੇ ਆਪਾਂ ਕੀ ਪੰਦਰਾਂ ਕਿਲੋ ਤੋਂ ਉਹ ਨਹੀਂ ਆ, ਤੇ ਨੌ ਲੀਟਰ ਤੋਂ ਚਲੋ ਦੇ ਦੇ ਦੂਗੀ ਗਾਂ ਜੀ।
ਹਾਂ ਹਾਂ ਠੀਕ ਆ, ਬਸ ਠੀਕ ਆ।
ਹਾਂਜੀ, ਹੈਡ ਕਰ ਦੇ ਹਿਸਾਬ ਨਾਲ ਜੀ।
ਹਾਂ ਲਓ ਜੀ, ਨੌ ਕਿਲੋ ਵੀਰਵਾ ਵੀ ਦੁੱਧ ਨੂੰ ਚਵਾਉਣਾ ਚਾਹੀਦਾ। ਇਸ ਵਕਤ ਚਲੋ ਸ਼ੁਰੂਆਤ ਹੀ ਕੀਤੀ ਹੈ, ਛੇ ਲੀਟਰ ਜਿਹੜਾ ਹੁਣ ਇਸ ਵਕਤ ਬੋਲਾ ਹੀ ਆ।
ਸੋ ਲੇਵੇ ਦੀ ਕਰਮਾਂ ਵਾਲੀ ਜਿਵੇਂ ਵੀ ਆ, ਬਿਲਕੁਲ ਤੁਹਾਨੂੰ ਦਿਖਾ ਰਿਹਾ, ਸਾਫ਼ ਆ, ਕੋਈ ਫੋੜ ਛਾਂਗ ਨਹੀਂ ਗੀ, ਨਾਲ ਚਾਰੇ ਥਣ ਨੇ।
ਸੰਧੂ ਸਾਹਿਬ, ਬਾਕੀ ਸੀਲੀਆਂ ਗਾਂ ਦੀਆਂ ਬਹੁਤ ਜ਼ਿਆਦੀਆਂ, ਮਹੀਂ ਵਰਗੀ ਨਾ ਨਹਾਉਣ ਲੱਗਿਆ ਛੱਡ ਮਾਰਨੀ, ਨਾ ਚੋਣ ਲੱਗਿਆ, ਨਾ ਨਾ ਵੰਗਾ ਦੀ ਲੋੜ, ਨਾ ਕੋਈ ਰੱਸੀ ਲੱਭਦੇ ਫਿਰਨਾ ਵੀ ਰੱਸੀ ਲੱਭਦੇ ਰਹਿਣਾ।
ਹੂੰ ਬਿਲਕੁਲ ਠੀਕ ਆ।
ਬਾਕੀ ਥਣ ਨੋਕ ਵਾਲਾ ਮਹੀਂ ਵਾਲਾ ਗਾਂ।
ਤੇ ਕੀ ਮੁੱਲ ਵਾਲੀ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਮੁੱਲ ਦਾ ਪੰਜੀ ਹਜ਼ਾਰ ਕਰਦੇ ਆ ਜੀ, ਬਾਕੀ ਤੁਸੀਂ ਜੋ ਕਹੋਗੇ ਆਪਾਂ ਕਰ ਦਾਂਗੇ।
ਆ
ਅੱਜ ਹੁਣ ਤੁਹਾਡਾ ਅਨੁਮਾਨ ਤਾਂ ਕਰਨਾ ਪੈਣਾ, ਤੁਸੀਂ ਆਖਿਆ ਪਾਣੀ ਪੂਣੀ ਵਾਲੇ, ਚਲੋ ਜਿੱਦਾਂ ਕਹੋਗੇ ਆਪਾਂ ਕਰ ਦਾਂਗੇ।
ਪੰਜੀ ਹਜ਼ਾਰ। ਨਹੀਂ ਨਹੀਂ, ਮੈਂ ਮੈਂ ਕਾਹਦਾ ਇਕੱਲੇ ਨਾ ਆਖਣਾ, ਸਾਰਿਆਂ ਨੂੰ ਪਤਾ ਹੀ ਆ ਜੱਜ ਤੇਰੇ ਸਾਹਮਣੇ ਹੀ ਆ ਹਾਲਾਤ, ਬਿਲਕੁਲ ਤੈਨੂੰ ਪਤਾ ਹੀ ਆ ਕਿਹੋ ਜਿਹੇ ਚੱਲ ਰਹੇ ਵੀਰੇ, ਹਨਾ?
ਆਹ ਜਿੱਦਾਂ ਤੁਸੀਂ ਕਹੋਗੇ ਸੰਧੂ ਸਾਹਿਬ। ਹਾਂ, ਬਸ ਬਸ। ਬਾਕੀ ਸੰਧੂ ਸਾਹਿਬ, ਮਾਲ 'ਚ ਕਮੀ ਕੋਈ ਨਹੀਂ ਆ।
ਹਾਂ ਹਾਂ,
ਹਾਂਜੀ, ਸਾਰਾ ਮਾਲ ਆਪਣਾ ਸੁਥਰਾ, ਇਹ ਨਹੀਂ ਵੀ ਕੋਈ ਲਾਮੇ ਵਾਲਾ ਕੰਮ ਹੋਊਗਾ, ਭਾਵੇਂ ਕੋਈ ਭਰਾ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਤੇ ਲਾਮੇ ਵਾਲਾ ਕੰਮ ਕੋਈ ਨਹੀਂ ਹੈਗਾ।
ਚਲੋ ਪੱਚੀ ਹਜ਼ਾਰ। ਬਾਕੀ ਵੈਰ ਚਲੋ ਹੱਕ ਪੱਕ ਵੀ ਰੱਖਦੀ ਆ, ਜਿਹੜੇ ਭਰਾ ਨੇ ਘਰ ਦਾ ਦੁੱਧ ਪੀਣਾ, ਨਾਰਮਲ ਗੱਲ ਕਰਦੇ ਆ ਆਪਾਂ, ਤੇ ਪੱਚੀ ਹਜ਼ਾਰ ਵੀ ਕੋਈ ਜ਼ਿਆਦਾ ਨਹੀਂਗਾ, ਪਰ ਕਰਕੇ ਜੇ ਹੈਗਾ ਕੋਈ ਹਜ਼ਾਰ ਖੜਦਾ ਮਾਨਤਨ ਕਰਦੇ ਵਿੱਚੋਂ, ਹਜ਼ਾਰ ਦਾ ਆ ਗਿਆ ਕਿ ਦੋ ਦਾ ਗਏ।
ਸੰਧੂ ਸਾਹਿਬ, ਪਤਾ ਕੀ ਹੈ ਜੀ, ਹਾਂ ਨਾ ਜੇ ਕੋਈ ਕਰਾਉਣਾ ਤੇ ਬਾਈ ਹਜ਼ਾਰ ਦੀ ਗਾਂ ਦੇ ਦਾਂਗੇ, ਸੌ ਰੁਪਿਆ ਛੋੜ ਕਰ ਦਾਂਗੇ ਜੀ।
ਹਾਂ ਹਾਂ, ਚਲੋ ਠੀਕ ਆ, ਠੀਕ ਆ ਬਸ।
ਹੋਰ ਦੱਸੋ।
ਲਓ ਵੀ ਬਾਈ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ ਆ, ਠੀਕ ਆ ਜੀ, ਕਿਉਂਕਿ ਇਹਨਾਂ ਦੀ ਆਪਦੀ ਖਰੀਦ ਆ, ਇਹਨਾਂ ਦੀ ਆਪਦੀ ਵੇਚ ਆ, ਪਰ ਜਿੱਥੋਂ ਆਪਾਂ ਨੂੰ ਸਮਝ ਹੋਈ ਵੀ ਇੱਥੇ ਬਿਲਕੁਲ ਵਾਜਬ ਆ, ਜਾਇਜ਼ ਆ, ਉੱਥੇ ਕੀ ਚੀਜ਼ ਮਿਲਣੀ ਚਾਹੀਦੀ ਹੈ, ਠੀਕ ਆ।
ਹਾਂਜੀ ਹਾਂਜੀ,
ਇੱਕ ਬਾਈ ਦੇ ਵਿੱਚੋਂ
ਇੱਕ ਸੌ ਦਾ ਨੋਟ ਛੱਡਾਂਗੇ ਸਪੋਜ਼ ਸਾਹਿਬ।
ਚਲੋ ਜੀ, ਇੱਕੋ ਤੇਰਾ ਲੱਖ ਵਰਗਾ ਹੈ, ਬਾਕੀ ਮੋੜ ਕੇ ਸੋਹਣੀ ਜੇਬ ਵਿੱਚ ਪਾ ਲਾ ਹੈ, ਠੀਕ ਆ।
ਹਾਂਜੀ ਹਾਂਜੀ, ਬਸ ਜੀ। ਇਹ ਵੀ ਸੰਧੂ ਸਾਹਿਬ ਪਹਿਲਾ ਸੂਆ ਸੂਈ ਵੱਛੀ, ਠੀਕ ਹੈ ਜੀ।
ਇੱਧਰ ਪਹਿਲਾ ਸੂਆ,
ਇਹ ਆਪਣੇ ਘਰ ਦੀ ਵੱਛੀ ਮੰਨ ਲਓ ਵੀ ਆਪਣੇ ਕੋਲ ਸੂਈ, ਇਹਨੂੰ ਸੂਈ ਨੂੰ ਵੀਹ ਕੁ ਦਿਨ ਹੋ ਗਏ ਆ ਪੰਜੀ, ਇਹਦੀ ਵੀ ਮਗਰੀ ਵੱਛੀ ਆ ਜੀ, ਠੀਕ ਹੈ ਜੀ।
ਹਾਂ ਠੀਕ ਆ। ਹਾਂ,
ਬਾਕੀ ਇਹਨੂੰ ਭਾਵੇਂ ਬੱਚਾ ਛੱਡ ਲਓ ਨਾ ਛੱਡ ਲਓ, ਅਸੀਂ ਇਦਾਂ ਚੋਂਦੇ ਆ, ਅਸੀਂ ਤੇ ਵੱਛੀ ਨੂੰ ਪਾਉਂਦੇ ਦੁੱਧ ਬਾਲਟੇ ਆ।
ਮਗਰ ਬੱਚਾ ਇਹਦੇ
ਵੱਛੀ ਜੀ ਇਹਦੇ ਮਗਰ ਵੀ ਵੱਛੀ ਬਹੁਤ ਚੰਗੀ ਗਾਂ ਦੀ।
ਲੈ ਵੀ ਇੱਧਰ ਜਸ਼ਨ ਮਾਰੀ ਕੈਮਰਾ ਪੁੱਤ, ਇਧਰੋਂ ਬੱਚੀ ਦਿਖਾ ਦੇ, ਵੀਹਾਂ ਬਾਈਆਂ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਵੀਹਾਂ ਬਾਈਆਂ ਦਿਨਾਂ ਦੀ, ਠੀਕ।
ਆ ਬੱਚੀ ਵੀ ਚੰਗੀ ਆ ਮਗਰ, ਹਨਾ।
ਹਾਂ ਹਾਂਜੀ।
ਲਓ ਵੀ ਪਲੀ ਪਲੀਤੀ ਮਗਰ ਬੱਚੀ ਆ, ਬਾਕੀ ਕੋਈ ਵੀਹਾਂ ਦੀ ਮੰਨ ਲਏ, ਕੋਈ ਬਾਈਆਂ ਦੀ ਮੰਨ ਲਏ, ਬਾਕੀ ਬੱਚਾ ਵੇਖਦੇ ਆ ਸਾਰ, ਤੁਸੀਂ ਇੱਕ ਆਈਡੀਆ ਲਾ ਹੀ ਲੈਣਾ। ਤੇ ਇਸ ਵਕਤ ਦੁੱਧ ਦੀ ਸਥਿਤੀ ਕੀ ਹੈ ਵੀਰੇ ਦੇ ਥੱਲੇ?
ਸੰਧੂ ਸਾਹਿਬ, ਇਹਦੇ ਕੋਲ ਦਸ ਕਿਲੋ ਦੁੱਧ ਹੋਊਗਾ ਜੀ।
ਹਾਂ ਹਾਂ
ਹਾਂਜੀ, ਜਿਹੜਾ ਆਪਾਂ ਦੇਣਾ ਆ, ਠੀਕ ਹੈ ਜੀ। ਵੈਸੇ ਕਹਿਣ ਪੰਦਰਾਂ ਕਹਿ ਦਈਏ, ਉਹ ਮੁੜ ਕੇ ਆਪਾਂ ਝੂਠੇ ਪੈਂਦੇ, ਆਪਾਂ ਇਹਦਾ ਦੁੱਧ ਚੋਣੇ ਦਾ ਆਪਾਂ ਉਹ ਦੁੱਧ ਦੱਸਣਾ, ਠੀਕ ਹੈ ਜੀ।
ਹੂੰ ਨਾ ਠੀਕ ਆ ਜੀ, ਦੁੱਧ
ਬਾਕੀ ਠੰਡੀ ਧੀਰੀ ਆ, ਮੈਂ ਤਾਂ ਇਦਾਂ ਹੀ ਚੋ ਦਿੰਦਾ ਇਹਨੂੰ, ਠੀਕ ਹੈ ਜੀ।
ਹਾਂ ਹਾਂ, ਆਹ ਦੇਖੋ ਜੀ, ਦਸ ਕਿਲੋ ਇਸ ਵਕਤ ਦੁੱਧ ਦੇ ਥੱਲੇ, ਠੀਕ ਆ ਜੀ। ਇੱਧਰ ਥੋੜਾ ਲਾ ਕੇ ਵਿਖਾ ਦਈਏ, ਬਾਕੀ ਚੌਂ ਥਾਂ ਦੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਵੰਗਾ ਨਹੀਂ, ਕੋਈ ਰੱਸੀ ਨਿਆਣਾ ਨਹੀਂਗਾ, ਠੀਕ ਆ ਜੀ।
ਲਓ ਜੀ ਸ਼ਾਮ ਸੰਧੂ ਸਾਹਿਬ, ਠੀਕ ਹੈ।
ਇਸੇ ਤਰ੍ਹਾਂ ਬੈਠ ਕੇ ਚਵਾਈ ਕਰ ਲਿਓ। ਦਸ ਕਿਲੋ ਇਸ ਵਕਤ ਦੁੱਧ, ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ।
ਬਾਕੀ ਥਣ ਸੰਧੂ ਸਾਹਿਬ ਬਹੁਤ ਚੰਗਾ ਲੱਗਾ ਸੀ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਠੀਕ ਹੈ। ਲੈ ਵੀਰ ਸੋਨੀ ਤੋਰਦੇ ਆ ਜੀ। ਸੋ ਹੈ ਵੀ ਪਹਿਲਾ ਸੂਆ ਹਨਾ ਬੱਚੀ?
ਪਹਿਲਾ ਦੰਦਾ ਹੀ ਸੰਧੂ ਸਾਹਿਬ ਵੀ। ਹਾਂਜੀ, ਮੂੰਹ ਇਹ ਵੀ ਛਿੱਗੀ ਇਹਦੇ।
ਹਾਂ ਠੀਕ ਆ, ਬਿਲਕੁਲ ਮੂੰਹੋਂ ਦੰਦੀ ਛਿੱਗੀ ਆ, ਅਜੇ ਦੰਦਾਂ ਦੇ ਵਿੱਚ ਹੀ ਆ, ਠੀਕ ਆ।
ਹਾਂਜੀ ਹਾਂਜੀ
ਹਾਈਟ ਕੱਦ ਤੁਹਾਡੇ ਸਾਹਮਣੇ ਆ, ਬਾਕੀ ਨਾ ਬਹੁਤੀ ਵੱਡੀ ਤੇ ਨਾ ਹੀ ਦਰਮਿਆਨੀ ਆ, ਵਿਚਲਾ ਮੇਰਾ ਜਿੱਦਾਂ ਇੱਕ ਮੀਡੀਅਮ ਹਾਈਟ ਦੇ ਵਿੱਚ ਬੱਚੀਆਂ ਆਪਾਂ ਦੇਖਦੇ ਆ। ਚਲੋ ਕੂਲੀ ਬੱਚੀ ਆ, ਬਿਲਕੁਲ ਸਟੇਟ ਪਤਾ, ਛੋਟਾ ਕੰਨ, ਬੋਦੀ ਵਾਲੀ ਬੱਚੀ ਆ।
ਹਾਂਜੀ।
ਸੋ ਚਾਰੇ ਥਣ, ਕੋਈ ਫੋੜ ਛੰਗ, ਕੋਈ ਬੱਚਾ ਨਹੀਂ ਨਾਲ ਲੱਗਾ, ਠੀਕ ਆ। ਸੋ ਦਸ ਕਿਲੋ ਇਸ ਵਕਤ ਤੇ ਥੱਲੇ ਦੁੱਧ, ਰੇਟ ਵੀ ਬਿਲਕੁਲ ਦਸ ਕਿਲੋ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਕਰਾ ਦਾਂਗੇ। ਸੋ ਹਰੇਕ ਫਾਰਮਰ ਭਰਾ ਮੇਰਾ ਖਰੀਦੇ, ਠੀਕ ਆ ਜੀ, ਘਰ ਘਰ ਦੁੱਧ ਪਹੁੰਚੇ।
ਬਾਕੀ ਸੰਧੂ ਸਾਹਿਬ, ਆਪਾਂ ਪਹਿਲਾਂ ਦੱਸ ਦਈਏ, ਪਤਾ ਕੀ ਆ, ਇਹ ਆਪਾਂ ਇਹਨੂੰ ਵੱਛੀ ਨਹੀਂ ਝਗਾਉਂਦੇ, ਆਪਾਂ ਵੱਛੀ ਨੂੰ ਪਾਉਂਦੇ ਬਾਲਟੇ ਦੁੱਧ, ਠੀਕ ਹੈ ਜੀ।
ਹਾਂ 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 ਹਾਂ
ਆਪਾਂ ਇਦਾਂ ਚੋਨੇ ਜੋ ਸੂਈ ਹੈ ਜੀ, ਠੀਕ ਹੈ ਜੀ।
ਹੂੰ
ਬਾਕੀ ਮੁੜ ਕੇ ਕੋਈ ਭਾਵੇਂ ਬਾਕੀ ਛੱਡ ਦੇ ਤਾਂ ਕੋਈ ਗੱਲ ਨਹੀਂ, ਕੋਈ ਵੱਛੀ ਨੂੰ ਆਂਦੀ ਕੋਈ ਨਹੀਂ, ਪਰ ਢੁੱਡਾ ਮਾਰਦੀ ਸੀ ਬਹੁਤ ਜ਼ਿਆਦਾ, ਇਹ ਕਰਕੇ ਅਸੀਂ ਛੱਡ ਦਿੰਦੇ ਥੱਲੇ, ਕੋਈ ਮੇਰੇ ਘਰ ਦੀ ਵੱਛੀ ਇਸੇ ਕਰਕੇ ਨਹੀਂ ਛੱਡੀ ਦੀ, ਉਹ ਵੀ ਵੱਛੀ ਵੀ ਮਾਰਦੀ ਆ, ਪਰ ਉਹ ਇਹ ਨੇ ਚਲੋ ਛੱਡਦੀ ਵੀ ਨਿੱਕੀ ਇਹਦੇ, ਉਹਨੂੰ ਇਹ ਬਾਲਟੀ ਪਿਆ ਨੇ ਸੰਧੂ ਸਾਹਿਬ।
ਹਾਂ ਅੱਛਾ, ਥੋੜਾ ਥਣਾ ਤੁਹਾਨੂੰ ਵੀ ਜ਼ਿਆਦਾ ਡੰਡ ਲਾ ਦਿੰਦੇ ਆ ਜਾਨਵਰ। ਹਾਂ ਠੀਕ ਆ। ਤੇ ਬਿਲਕੁਲ ਵੱਛੀ ਦੋਸਤੋ ਮਗਰ ਇਹਦੇ ਦਸ ਕਿਲੋ ਇਸ ਵਕਤ ਦੀਆਂ ਬਾਈਆਂ ਪੱਚੀਆਂ ਚੌਵੀਆਂ ਦਿਨਾਂ ਦੀ ਸੂਈ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਹਾਂ
ਮੁੱਲ ਕੀ ਦੇ ਦਾਂਗੇ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਡਿਮਾਂਡ ਦੀ ਚਾਲੀ ਹਜ਼ਾਰ ਕਰਦੇ ਆ ਜੀ,
ਹਾਂਜੀ, ਲੈਣ ਦੇਣ ਵਾਲਾ ਜੀ।
ਪੰਜ ਹਜ਼ਾਰ ਛੱਡ ਦਈਏ ਸੰਧੂ ਸਾਹਿਬ।
ਪੈਂਤੀ ਦੀ, ਪੈਂਤੀ ਦੀ, ਹਜ਼ਾਰ ਖੰਡ ਹੋਰ ਜਾਂਦੀ ਹੈ ਚੌਂਤੀ ਦੀ।
ਪੈਂਤੀ ਦੀ ਹਾਂ ਨਾ ਸੰਧੂ ਸਾਹਿਬ ਦੇ ਦਾਂਗੇ। ਹਾਂਜੀ,
ਬੱਲੇ ਬੱਲੇ ਜਾਂਦਾ ਹੋ ਗਈ ਉਹਨਾਂ ਦਾ, ਬੱਲੇ ਬੱਲੇ ਹੋ ਗਈ।
ਬਾਕੀ ਪੋਲੀ ਚਵਾਈ ਦੀ ਆ, ਭੂਰ ਛਿਟੇ ਨਾ।
ਜੋ ਤਾਂ ਕਹਤਾ ਹਾਂ
ਲਓ ਵੀ ਚੌਂਤੀ ਹਜ਼ਾਰ ਦੀ। ਠੀਕ ਆ ਜੀ। ਸੋ ਮੇਲਾ ਲੁੱਟ ਲਿਓ ਜਿਹੜੇ ਮੇਰੇ ਭਰਾ ਦੇ ਹਿੱਸੇ ਆਊਗਾ।
ਹਾਂਜੀ,
ਹਾਂ,
ਇੱਧਰ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਕ੍ਰਾਸ ਬਰੀਡ ਦੇ ਵਿੱਚ ਤਾਂ ਕੋਈ ਜਰਸੀ ਦਾ ਕ੍ਰਾਸ ਮੰਨ ਕੇ ਸੌਦਾ ਕਰ ਲਿਓ।
ਇਹ ਗੱਭਣ ਵੱਛੀ ਸੰਧੂ ਸਾਹਿਬ।
ਇਹ ਸੰਧੂ ਸਾਹਿਬ ਜਰਸੀ ਤੇ ਆਪਣਾ ਹੈਗੀ ਸਾਹੀਵਾਲ ਕ੍ਰਾਸ ਆ, ਬਾਕੀ ਇਹਨਾਂ ਤੇ ਹੈ ਥੋੜੀ ਠੰਡੀ, ਏਡੀ ਗਰਮ ਨਹੀਂ ਕਿ ਨਾ ਨਹਾਉਣ ਨਵਾ ਲੱਗਾ ਸ਼ਰਮ ਮਾਰੇ, ਬਾਕੀ ਇਹੋ ਜਿਹੀ ਗੱਲ ਕੋਈ ਨਹੀਂ ਵੀ ਜ਼ਿਆਦਾ ਛੱਡਾਂ ਪਾਊਗੀ।
ਹਾਂ ਹਾਂ ਹੂੰ
ਠੀਕ ਹੈ ਜੀ।
ਹੂੰ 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 ਠੀਕ ਆ।
ਹਾਂਜੀ, ਨਹਾਉਣ ਲੱਗਾ ਬਿਲਕੁਲ ਨਹੀਂ। ਹਾਂਜੀ, ਹਾਂ ਕ੍ਰਾਸ ਹੈ ਜੀ।
ਵੀ ਜਰਸੀ ਦੇ ਵਿੱਚ ਸਾਹੀਵਾਲ ਦਾ ਕ੍ਰਾਸ ਹੋ ਗਿਆ ਹੈ।
ਹਾਂਜੀ, ਦੂਜਾ ਸੂਆ ਜੀ ਸੰਧੂ ਸਾਹਿਬ।
ਪਲੂਣੀ ਹੈ ਪਹਿਲਣ ਕੇ ਦੂਜੇ? ਦੂਜਾ ਸੂਆ, ਹਜੇ ਲੈ ਜੂਗੀ, ਲੜਾ ਲੁੜਾ ਕਾਫੀ ਆ ਪਿੱਛੇ ਹਨਾ।
ਹਾਂਜੀ ਹਾਂਜੀ, ਇਹ ਖੜਦੀ ਹੈ ਪੰਜ ਚਾਰ ਦਿਨ, ਪੰਜ ਸੱਤ ਦਿਨ ਕੱਢਦੀ।
ਠੀਕ ਆ ਜੀ। ਲਓ ਵੀ ਪੰਜ ਲੈ ਜੇ, ਸੱਤ ਲੈ ਜੇ, ਸੋ ਦੋ ਸੌ ਦਿਨ ਨਿਕਲ ਲੈਂਦੀ ਆ। ਠੀਕ ਆ। ਆਹ ਮਾੜਾ ਜਿਹਾ ਕੋਈ ਬੈਕ ਸਾਈਡ ਤੋਂ ਦਿਖਾ ਦਿਓ, ਲੜਾ ਲੁੜਾ ਕਾਫੀ ਹੈ, ਢਿੱਲ ਬਹੁਤ ਜ਼ਿਆਦੀ ਹੈ ਲੇਵੇ ਦੇ ਵਿੱਚ।
ਬਣੂਗੀ ਬਹੁਤ ਸੰਧੂ ਸਾਹਿਬ, ਬਹੁਤ ਵਧੀਆ ਦੀ ਵੱਛੀ ਬਣੂਗੀ।
ਬਾਕੀ ਪਲੀ ਪਲੀਤੀ ਆ, ਜਿੱਡੀ ਕੁ ਹਾਈਟ ਦੀ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਆ। ਜਿੱਡੀ ਆਪਾਂ ਪਹਿਲਾਂ ਤੁਹਾਨੂੰ ਡੱਬੀ ਵੱਛੀ ਦਿਖਾਈ ਹੈ, ਓਡਾ ਕਿਹਦਾ ਕੱਦ ਹੈਗਾ। ਲਾਲ ਰੰਗ ਦੇ ਵਿੱਚ ਆ, ਬਿਲਕੁਲ ਡਾਰਕ ਲਾਲ ਕਲਰ ਆ।
ਬਣਾਓ।
ਤੇ ਦੂਜਾ ਸੂਆ ਇਸ ਵੱਛੀ ਨੇ ਸੂਣਾ। ਥੱਲੇ ਭਾਂਡੇ ਦੀ ਮੇਰਾ ਭਰਾ ਤੁਸੀਂ ਆਪ ਤਸੱਲੀ ਨਾਲ ਦੇਖ ਲਿਆ ਜੇ। ਲਾਏ ਬਣਾਏ ਕਰਮਾਂ ਦੀ ਪਈ ਹੈ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਥੱਲਿਓਂ ਬਣ ਕੇ ਤਿਆਰ ਹੋ ਜਾਊਗੀ। ਤੇ ਪੂਰੀ ਗੇਂਦ ਵਰਗੀ ਹੈ ਕਰਮਾਂ ਦੀ, ਗੋਲ। ਦੂਜਾ ਸੂਆ ਵੱਛੀ ਆ ਲਾਲ ਰੰਗ ਦੇ ਵਿੱਚ।
ਬਾਕੀ ਥਣ ਸੰਧੂ ਬਹੁਤ ਵਧੀਆ ਲੱਗਾ।
ਹਾਂ ਬਿਲਕੁਲ ਮੁੱਠੀ ਮੁੱਠੀ ਥਣ ਕੱਢ ਆਉਣਾ ਇਹਨੇ ਹਨਾ।
ਹਾਂਜੀ,
ਤੇ ਥੋੜਾ ਜਿਹਾ ਇਹਦੇ ਵਿੱਚ ਕ੍ਰਾਸ ਆ ਗਿਆ, ਜਿਵੇਂ ਜਰਸੀ ਦੇ ਵਿੱਚ ਸਾਹੀਵਾਲ ਦਾ ਕ੍ਰਾਸ ਆ ਇਹਦੇ ਵਿੱਚ। ਠੀਕ ਆ। ਲੈ ਵੀ ਜੱਜ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਬੈਟ ਦੀ?
ਸੰਧੂ ਸਾਹਿਬ ਦੀ ਡਿਮਾਂਡ ਬਤਾਲੀ ਹਜ਼ਾਰ ਕਰਦੇ ਆ ਜੀ।
ਹਾਂਜੀ ਹਾਂ,
ਹਾਂਜੀ, ਬਾਕੀ ਜਿੱਦਾਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ।
ਬਤਾਲੀ ਕਰ ਲਾ, ਪੰਤਾਲੀ ਕਰ ਲਾ, ਜਿੱਥੇ ਆਪਾਂ ਦੇ ਦੇਣੀ ਇਹਦੇ ਵਿੱਚ ਸੌ ਦੋ ਸੌ ਰੁਪਏ ਛੋਟ, ਪੱਕਾ ਮੁੱਲ ਆਪਾਂ ਯੈਸ ਵਾਲੇ ਕਰ ਦਈਏ
ਹਾਂ, ਪੱਕੀ ਇੱਕ ਵਾਰੀ ਕਹਦੇ ਮਹੀਨੇ ਦੀ।
ਸੰਧੂ ਸਾਹਿਬ ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ ਜੀ।
ਅਠੱਤੀ ਹਜ਼ਾਰ ਦੀ, ਵੀ ਖੁਸ਼ੀ ਨਾਲ ਵਿੱਚੋਂ ਸੌ ਦੋ ਸੌ ਰੁਪਏ ਮਾਨਤਾਨ।
ਹਾਂ ਨਾ, ਹਾਂਜੀ, ਬਸ ਕੋਸ਼ਿਸ਼ ਉਹ ਜਦੋਂ ਛੋੜ ਜੋ ਸਵਾਲ ਕਰ ਦਾਂਗੇ ਆਪਾਂ ਜੀ।
ਲਓ ਵੀ ਉਹ ਆਏ ਗਏ ਭਰਾ ਵੱਜ ਗਿਆ ਜੀ।
ਬਾਕੀ ਹਾਂ ਨਾ ਅਠੱਤੀ ਹਜ਼ਾਰ ਦੀ ਛੱਡ ਦਾਂਗੇ।
ਹਾਂ ਹਾਂ ਨਾ ਜਿਹੜੀ ਅਠੱਤੀ ਹਜ਼ਾਰ ਦੀ ਬੱਚੀ ਮਿਲ ਜੂਗੀ।
ਹਾਂ ਹਾਂਜੀ ਹਾਂਜੀ
ਚਲੋ ਮੌਕੇ ਤੇ ਛੋਟ ਛੱਪਾ ਹੁੰਦਾ ਰਹਿੰਦਾ ਖੁਸ਼ੀ ਨਾਲ। ਇਹ ਅੱਜ ਜੱਜ ਤੇ ਸੋਨੀ ਵੀਰ ਹੋਣਾ ਦੇ ਕੋਲ ਜਿਹੜੇ ਮਾਲ ਤੁਹਾਨੂੰ ਆਪਾਂ ਦਿਖਾਇਆ, ਇਹ ਟੋਟਲ ਅੱਠ ਨਗ ਸੀਗੇ, ਤਿੰਨ ਵਹਿੜਾਂ ਤੇ ਪੰਜ ਮੱਝਾਂ ਝੋਟੀਆਂ ਦਿਖਾਤੀਆਂ ਨੇ। ਹਰੇਕ ਤਰ੍ਹਾਂ ਦਾ ਪਸ਼ੂ ਆ ਤਕਰੀਬਨ। ਜੇਕਰ ਆਪਾਂ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਅੱਜ ਜੱਜ ਵੀਰੇ ਬਾਈ ਤੇਈ ਬਾਈ ਹਜ਼ਾਰ ਤੋਂ ਸਟਾਰਟ ਹੋ ਕੇ ਇੱਕ ਲੱਖ ਅਠੱਤੀ ਹਜ਼ਾਰ ਤੱਕ ਮੁੱਲ, ਇੱਕ ਛੱਤੀ ਸੈਂਤੀ ਤੱਕ ਮੁੱਲ ਹੈਗਾ।
ਹਾਂਜੀ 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 ਹੈਗਾ ਜੀ।
ਚਾਹੇ ਮੱਝਾਂ ਦੀ ਗੱਲ ਕਰ ਲਈਏ, ਚਾਹੇ ਵਹਿੜਾਂ ਦੀ ਗੱਲ ਕਰ ਲਈਏ। ਤੇ ਇੱਕ ਇੱਕ ਜੱਜ ਨੰਬਰ ਆਪਣੇ ਕਰ ਦਿਓ ਸਾਂਝੇ।
ਬਾਲਟੀਆਂ ਦਾ ਕਹਿਣ ਲਿਓ। ਹਾਂਜੀ, ਆਪਣਾ ਨੰਬਰ ਹੈ ਸੰਧੂ ਸਾਹਿਬ ਇਕਿਆਸੀ ਨੌ ਅਠਵੰਜਾ ਚੁਹੱਤਰ ਸੱਤ ਸੌ ਤਿੰਨ।
ਹਾਂਜੀ ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਆ ਵੀਰ ਜੱਜ ਦੇ ਨੰਬਰਾਂ ਤੇ ਕਾਲ ਕਰਕੇ ਦੋਸਤੋ ਕਰੋ ਗੱਲਬਾਤ। ਇਹ ਅੱਜ ਆਪਾਂ ਨਗ ਤੁਹਾਨੂੰ ਦਿਖਾਤੇ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਇਸ ਕਿੱਲੇ ਤੇ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ।